ਪਹੁੰਚ ਰਹੇ
ਅਗਲੇ ਦੇ ਘਰ ਦਿਲ ਕਰਦਾ, ਅਗਲਾ ਕਹਿੰਦਾ ਬਾਈ ਸੌ ਵਾਲੀ ਬੈੱਡ ਸ਼ੀਟ ਲੈਣੀ ਹੈ ਯਾਰ, ਨਹੀਂ ਔਖਾ ਹੀ ਬਹੁਤ ਹੈ।
ਹਾਂ ਹਾਂ,
ਨਾਲ ਦੀ ਨਾਲ ਗਿਆਨੀ ਜੀ ਦੀ ਹੱਟੀ ਤੇ ਆਓ, ਬਾਈ ਸੌ ਚ ਦੋ ਦੇਾਂਗੇ।
ਦੋ ਲੈ ਜਾਓ, ਠੀਕ ਹੈ ਜੀ।
ਅੱਛਾ, ਇੱਕ ਹੋਰ ਸਹੂਲਤ ਹੈ ਭਾਈ, ਦੋ ਨਹੀਂ ਲੈਣੀਆਂ, ਇੱਕ ਲੈ ਜਾ ਗਿਆਰਾਂ ਸੌ ਤੇ ਜਾ, ਤਾਂ ਵੀ ਕੋਈ ਗੱਲ ਨਹੀਂ ਹੈ।
ਹਾਂ, ਅੱਛਾ, ਇੱਕ ਵੀ ਗਿਆਰਾਂ ਸੌ ਚ ਲੈ ਜਾਓ। ਵਾਹ ਜੀ ਵਾਹ।
ਮੈਂ ਕਹਿੰਦਾ ਹਰ ਤਰੀਕੇ ਨਾਲ ਕੰਪਰੋਮਾਈਜ਼ ਕਰਨਾ ਗਾਹਕ ਨਾਲ।
ਵਾਰੀ ਫੇਰ ਆਪਣੇ ਸ਼ਹਿਰ ਮਲੇਰਕੋਟਲਾ ਦੇ ਵਿੱਚ ਲੱਗ ਚੁੱਕੀ ਹੈ ਜੀ ਹੈਂਡਲੂਮ ਦੀ ਬਹੁਤ ਵੱਡੀ ਸੇਲ, ਜਿਹਦੇ ਵਿੱਚ ਤੁਹਾਨੂੰ ਹੈਂਡਲੂਮ ਦੀਆਂ ਸਾਰੀਆਂ ਆਈਟਮਾਂ ਜਿਵੇਂ ਬੈੱਡ ਸ਼ੀਟ ਹੋ ਗਈ, ਟਾਵਲਸ ਹੋ ਗਏ, ਗਲੀਚੇ ਹੋ ਗਏ, ਗੁਰੂ ਘਰਾਂ 'ਚ ਵਿਛਾਉਣ ਵਾਲੇ ਮੈਟ ਹੋ ਗਏ, ਫਲੋਰਿੰਗਸ ਹੋ ਗਈ, ਮਤਲਬ ਜਿਹੜੀ ਆਈਟਮ ਤੁਸੀਂ ਸੋਚ ਸਕਦੇ ਹੋ ਉਹ ਇੱਥੋਂ ਮਿਲੂਗੀ। ਤੇ ਐਂ ਸਮਝ ਲਓ ਵੀ ਕੁੱਜੇ ਦੇ ਵਿੱਚ ਸਮੁੰਦਰ ਲੁਕੋਈ ਬੈਠੇ ਨੇ। ਇੱਥੇ ਪਹੁੰਚਣਾ ਕਿਵੇਂ ਆ? ਆਹ ਦੇਖੋ ਜੀ, ਪਿੱਪਲ ਵਾਲੇ ਚੌਂਕ ਤੋਂ ਜਦੋਂ ਆਪਾਂ ਜਾਵਾਂਗੇ ਲੋਹਾ ਬਾਜ਼ਾਰ ਵੱਲ ਨੂੰ, ਤਾਂ ਲੋਹਾ ਬਾਜ਼ਾਰ ਨੂੰ ਟਰਨ ਕਰਕੇ ਆਹ ਦੇਖੋ ਜੀ, ਖੱਬੇ ਪਾਸੇ ਇੱਕ ਗਲੀ ਮੁੜਦੀ ਆ। ਇਹ ਗਲੀ ਮੁੜ ਕੇ ਤੁਸੀਂ ਮਿਲੂਗੀ ਤੁਹਾਨੂੰ ਗਿਆਨੀ ਜੀ ਦੀ ਹੱਟੀ।
ਮਾਲ ਇੰਨਾ ਇਹਨਾਂ ਕੋਲੇ ਵੀ ਦੇਖ ਕੇ ਰੂਹ ਖੁਸ਼ ਹੋ ਜੂਗੀ। ਮੈਨੂੰ ਕੱਲ ਹੀ ਗਿਆਨੀ ਦਾ ਫੋਨ ਆਇਆ, ਕਹਿੰਦੇ ਵੀ ਮਾਲ ਆਇਆ, ਆਪਾਂ ਵੀਡੀਓ ਬਣਾ ਲਈਏ ਫਟਾਫਟ। ਤੇ ਗਿਆਨੀ ਜੀ ਕਿੱਥੇ ਗਏ? ਕੁ- ਕੁਰਸੀਆਂ ਖਾਲੀ ਪਈਆਂ ਨੇ। ਤੇ ਗਿਆਨੀ ਜੀ, ਇਹ ਗਿਆਨੀ ਜੀ ਕਿੱਥੇ ਹੋ? ਵਾਹ ਜੀ ਵਾਹ, ਦੀਨੇ ਆਹ ਮਾਲ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਜੀ?
ਵਾਹਿਗੁਰੂ ਦੀ ਅਪਾਰ ਕਿਰਪਾ ਹੈ ਜੀ।
ਮਤਲਬ ਮਾਲ ਦੇ ਵਿੱਚ ਲੁਕੇ ਬੈਠੇ ਹੋ ਅੱਜ ਤਾਂ,
ਪਰਮਾਤਮਾ ਨੇ ਮਾਲ ਹੀ ਇੰਨਾ ਬਖਸ਼ਤਾ, ਬਾਬੇ ਨਾਨਕ ਨੇ ਖੁੱਲੇ ਗੱਫੇ ਵੰਡਤੇ।
ਕੀ ਬਾਤ ਹੈ।
ਦੇਖੋ ਗਾਹਕਾਂ ਦਾ ਰਿਸਪੌਂਸ ਇੰਨਾ ਜ਼ਿਆਦਾ ਮਿਲ ਰਿਹਾ ਹੈ, ਮੈਂ ਕਹਿੰਦਾ ਰੂਹਾਂ ਖੁਸ਼ ਹੋਏ ਪਈਆਂ।
ਇਹ ਠੀਕ ਹੈ, ਹਾਂਜੀ
ਮੈਂ ਉਸ ਪਰਵਰਦਿਗਾਰ ਦਾ, ਉਸ ਪਰਮਾਤਮਾ ਦਾ ਕਿਵੇਂ ਸ਼ੁਕਰ ਅਦਾ ਕਰਾਂ।
ਹਾਂ ਜੀ ਹਾਂ, ਇਹ ਗੱਲ ਤਾਂ ਹਾਂ।
ਇੰਨਾ ਮਾਲ ਹੈ, ਦੇਖੋ ਇੰਨਾ ਮਾਲ ਹੈ, ਉਸ ਪਰਮਾਤਮਾ ਦੀ ਕਿਰਪਾ ਨਾਲ ਇੰਨਾ ਮਾਲ ਹੈ। ਦੇਖੋ ਹਰ ਤਰ੍ਹਾਂ ਦੀ ਵੈਰਾਈਟੀ ਹੈ। ਇਹ ਜਿਹੜੀ ਬੈੱਡ ਸ਼ੀਟ ਹੈ, ਕੈਟਰੀਨਾ ਕੈਫ ਦੇ ਘਰ ਵਿਛੀ ਹੋਈ ਹੈ।
ਓਕੇ, ਇਹ ਦਿਖਾਈ ਚਲੋ, ਡਿਜ਼ਾਈਨ ਦਿਖਾਈ ਚੱਲੋ, ਫਿਰ ਨਾਲੇ ਰੇਟ ਰੂਟ ਦੱਸੀ ਚੱਲੋ।
ਹਾਂਜੀ, ਆਹ ਦੇਖੋ, ਮੈਂ ਕਹਿੰਦਾ ਜੀ ਬੈੱਡ ਸ਼ੀਟਾਂ ਇੱਕ ਤੋਂ ਇੱਕ ਨੇ, ਪ੍ਰੀਮੀਅਮ ਕੁਆਲਿਟੀ ਦਾ ਮਾਲ ਹੈ, ਰੇਂਜ ਹੈ ਬਾਈ ਸੌ।
ਬਾਈ ਸੌ ਦੀ ਰੇਂਜ ਹੈ। ਆਹ ਬੈੱਡ ਸ਼ੀਟ ਹੈ, ਠੀਕ ਹੈ ਜੀ,
ਆਹ ਸੋਲੀਟੀਅਰ ਦਾ ਬ੍ਰਾਂਡ ਹੈ, ਤੁਸੀਂ ਨੈਟ ਤੇ ਜਾ ਕੇ ਸਰਚ ਮਾਰ ਸਕਦੇ ਹੋ, ਸੋਲੀਟੀਅਰ ਬ੍ਰਾਂਡ ਹੈ ਬਹੁਤ ਬੜਾ।
ਬ੍ਰਾਂਡ ਦੀ ਹੈ, ਬਹੁਤ ਬੜਾ।
ਆਫਰ ਆਪਾਂ ਦੇਣਾ ਹੈ ਬਾਈ ਸੌ, ਰੇਟ ਉਹੀ ਇੱਕ ਨਾਲ ਇੱਕ ਫ੍ਰੀ।
ਬਾਈ, ਅੱਛਾ, ਇੱਕ ਨਾਲ ਇੱਕ ਫ੍ਰੀ, ਠੀਕ ਹੈ ਜੀ।
ਬਿਲਕੁਲ ਇਹ ਨਹੀਂ ਹੈ ਵੀ ਹਰ ਬੰਦੇ ਦੀ ਪਹੁੰਚ ਲਿਆਣੀ ਆ, ਅਗਲੇ ਦੇ ਘਰ ਦਿਲ ਕਰਦਾ, ਅਗਲਾ ਕਹਿੰਦਾ ਬਾਈ ਸੌ ਵਾਲੀ ਬੈੱਡ ਸ਼ੀਟ ਲੈਣੀ ਆ ਯਾਰ, ਨਹੀਂ ਔਖਾ ਹੀ ਬਹੁਤ ਹੈ।
ਪਹੁੰਚ ਰਹੇ ਨੇ। ਹਾਂ ਹਾਂ,
ਨਾਲ ਦੀ ਨਾਲ ਗਿਆਨੀ ਜੀ ਦੀ ਹੱਟੀ ਤੇ ਆਓ, ਬਾਈ ਸੌ ਚ ਦੋ ਦੇਾਂਗੇ।
ਦੋ ਲੈ ਜਾਓ, ਠੀਕ ਹੈ ਜੀ।
ਅੱਛਾ, ਇੱਕ ਹੋਰ ਸਹੂਲਤ ਹੈ ਭਾਈ, ਦੋ ਨਹੀਂ ਲੈਣੀਆਂ, ਇੱਕ ਲੈ ਜਾ ਗਿਆਰਾਂ ਸੌ ਤੇ ਜਾ, ਤਾਂ ਵੀ ਕੋਈ ਗੱਲ ਨਹੀਂ ਹੈ।
ਹਾਂ, ਅੱਛਾ, ਇੱਕ ਵੀ ਗਿਆਰਾਂ ਸੌ ਚ ਲੈ ਜਾਓ। ਵਾਹ ਜੀ ਵਾਹ,
ਮੈਂ ਕਹਿੰਦਾ ਹਰ ਤਰੀਕੇ ਨਾਲ ਕੰਪਰੋਮਾਈਜ਼ ਕਰਨਾ ਗਾਹਕ ਨਾਲ।
ਮਤਲਬ ਗਾਹਕ ਦਾ ਫਾਇਦਾ ਕਰਕੇ ਤੋਰਨਾ।
ਬਿਲਕੁਲ। ਆਹ ਦੇਖੋ ਇੱਕ ਬੈੱਡ ਸ਼ੀਟ ਨਵੀਂ ਆਈ ਹੈ, ਇਹ ਰਿਵਰਸੀਬਲ ਬੈੱਡ ਸ਼ੀਟ ਹੈ ਵੀਰ ਜੀ।
ਓਕੇ,
ਇਹ ਨਵੀਂ ਤਰੀਕੇ ਦੀ ਬੈੱਡ ਸ਼ੀਟ ਹੈ, ਵਨ ਸਾਈਡ ਦੂਜੀ ਸਾਈਡ, ਜਾਣੀ
ਇੱਕ ਦਿਨ ਉਵੇਂ ਵਿਛਾ ਲਈ, ਇੱਕ ਦਿਨ ਉਵੇਂ ਵਿਛਾ ਲਈ, ਮਤਲਬ
ਛੱਬੀ ਸੌ ਦੀ ਬੈੱਡ ਸ਼ੀਟ, ਆਫਰ ਉਹੀ ਬਰਕਰਾਰ ਹੈ, ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ, ਠੀਕ ਹੈ।
ਦੇਖੋ ਡਿਜ਼ਾਈਨ ਦੇਖੋ ਤੁਸੀਂ, ਬੰਦਾ ਸੋਚਦਾ ਘਰੋਂ ਲੈ ਕੇ ਆਉਣ ਲਈ ਵੀ ਇੱਕ ਲੈ ਕੇ ਆਵਾਂਗੇ ਬੈੱਡ ਸ਼ੀਟ, ਲੇਕਿਨ ਲੈ ਜਾਂਦਾ ਅਗਲਾ ਚਾਰ।
ਓਏ ਹੋਏ ਹੋਏ, ਡਿਜ਼ਾਈਨ ਤਾਂ ਬਾਹਲੇ ਘੈਂਟ ਨੇ, ਪਰ ਚਾਰ ਲੈ ਕੇ ਜਾਂਦਾ ਕਿਉਂਕਿ ਆਈਟਮਾਂ ਹੀ ਖਰੀਦਣ ਵਾਲੀਆਂ ਨੇ।
ਪਰਮਾਤਮਾ ਦੀ ਕਿਰਪਾ, ਹਾਂ ਵਾਹਿਗੁਰੂ ਦੀ ਕਿਰਪਾ ਨਾਲ ਹਰ ਤਰੀਕੇ ਨਾਲ ਅਸੀਂ ਸੋਚਦੇ ਹਾਂ ਵੀ ਗਾਹਕ ਦਾ ਫਾਇਦਾ ਕਰਨਾ ਕਿਵੇਂ ਵੀ, ਸਾਨੂੰ ਉਹਦੇ 'ਚ ਥੋੜਾ ਜਿਹਾ ਫਾਇਦਾ ਮਿਲ ਜਾਵੇ ਤਾਂ ਅਸੀਂ ਉਹਦੇ ਸ਼ੁਕਰਗੁਜ਼ਾਰ।
ਹਾਂ, ਕਿਰਪਾ, ਸ਼ੁਕਰ ਹੈ।
ਆਪਾਂ ਤੁਹਾਨੂੰ ਆਹ ਦਿਖਾਉਂਦੇ ਹਾਂ, ਦੇਖੋ ਆਹ ਸੈੱਟ ਆਏ ਨੇ ਆਪਣੇ ਕੋਲੇ।
ਇਹ ਕਾਹਦੇ ਸੈੱਟ ਨੇ ਜੀ?
ਇਹ ਸਰ ਜੀ ਬੈੱਡ ਸ਼ੀਟ ਹੈ, ਫੈਂਸੀ ਹੈ, ਇਹ ਬੈੱਡ ਸ਼ੀਟ ਹੈ ਸਰ ਜੀ।
ਅੱਛਾ, ਇਹ ਵੀ ਬੈੱਡ ਸ਼ੀਟ ਹੈ।
ਆਹ ਦੇਖੋ ਇਹਦੇ ਨਾਲ ਦੋ ਕੁਸ਼ਨ ਨੇ, ਦੋ ਪਿੱਲੋ ਕਵਰ ਨੇ, ਇੱਕ ਡਬਲ ਬੈੱਡ ਦੀ ਬੈੱਡ ਸ਼ੀਟ ਹੈ।
ਓਏ ਹੋਏ ਹੋਏ, ਅੱਛਾ ਜੀ, ਹਾਂ, ਅੱਛਾ, ਮਤਲਬ ਪੈਕਿੰਗ ਬੜੀ ਸੋਹਣੀ ਹੈ ਤਾਂ ਤੁਸੀਂ।
ਮੈਂ ਕਹਣਾ ਰੂਹਾਂ ਖੁਸ਼ ਹੁੰਦੀਆਂ, ਕਿਸੇ ਨੂੰ ਗਿਫਟ ਕਰਨਾ ਹੈ ਚਾਹੇ ਘਰ ਵਿਛਾਣਾ ਹੈ।
ਹਾਂ,
ਦੇਖੋ ਰੇਟ ਹੈ ਇਹਦਾ ਬਾਰਾਂ ਸੌ, ਆਫਰ ਉਹੀ ਦੇਣਾ ਬਾਰਾਂ ਸੌ ਚ ਦੋ ਦੇਣੀਆਂ ਨੇ।
ਅੱਛਾ, ਬਾਰਾਂ ਸੌ ਦੇ ਵਿੱਚ ਬਾਰਾਂ ਸੌ ਚ ਦੋ, ਫਿਰ ਰੇਟ ਤਾਂ ਇਹ ਹੋ ਗਿਆ ਵੀ ਛੇ ਸੌ ਹੋ ਗਿਆ ਦਾ।
ਬੰਦੇ ਨੂੰ ਐ ਮਹਿਸੂਸ ਹੋਵੇ ਭਾਈ ਅਸੀਂ ਤਾਂ ਦਿੱਲੀ ਫਿਰਦੇ ਆ ਯਾਰ, ਵੀ ਗਿਆਨੀ ਜੀ ਨੇ ਰੇਟ ਇਹੋ ਜਿਹੇ ਰੱਖੇ ਹੋਏ ਨੇ ਯਾਰ, ਇੱਕ ਲੈਣਾ ਜਾਂ ਦੋ ਲੈ।
ਹਾਂ, ਦਿੱਲੀ ਫਿਰਦੇ ਆ। ਹਾਂ, ਦੋ ਲੈ ਕੇ ਜਾਵਾਂਗੇ।
ਸੱਚਾਈ ਐ ਹੀ ਹੁੰਦਾ ਜੀ।
ਹਾਂ, ਮਤਲਬ ਫੈਕਟਰੀ ਚੋਂ ਮਾਲ ਲੈ ਲਿਆ ਤੁਸੀਂ, ਗਿਆਨੀ ਜੀ ਦੀ ਦੁਕਾਨ ਤੋਂ ਲੈ ਲਿਆ, ਸਮਝ ਲਓ ਇੱਕ ਬਰਾਬਰ ਹੈ।
ਆਹ ਦੇਖੋ, ਕਿਰਪਾ ਕਰਕੇ ਨਿਗਾਹ ਮਾਰੋ ਜੀ ਤੁਸੀਂ, ਆਹ ਦੇਖੋ,
ਅੱਛਾ, ਸਾਰੇ ਡਿਜ਼ਾਈਨ ਹੀ ਡਿਜ਼ਾਈਨ ਪਏ ਨੇ। ਲਓ ਜੀ, ਕਰੋ ਚੈੱਕ।
ਇੱਕ ਇਹਦੇ ਚ ਆਹ ਸੈੱਟ ਆਇਆ ਨਵਾਂ ਹਾਰਟ ਸ਼ੇਪ ਵਾਲਾ।
ਓਏ ਹੋਏ ਹੋਏ,
ਇਹਦੇ ਚ ਇੱਕ ਕੁਸ਼ਨ ਫਾਲਤੂ ਹੈ, ਉਹਤੇ ਹਾਰਟ ਬਣਿਆ ਹੋਇਆ ਹੈ। ਦੋ ਕੁਸ਼ਨ ਦੂਜੇ ਨੇ, ਇੱਕ ਹਾਰਟ ਸ਼ੇਪ ਹੈ, ਫਿਰ ਉਸ ਤੋਂ ਬਾਅਦ ਪਿੱਲੋਆਂ ਤੇ ਫਰਿੱਲ ਲੱਗੀ ਹੋਈ ਹੈ, ਤੀਜੀ ਆ ਗਈ ਬੈੱਡ ਸ਼ੀਟ ਡਬਲ ਬੈੱਡ ਦੀ।
ਬੈੱਡ ਸ਼ੀਟ ਆ ਗਈ,
ਰੇਟ ਇਹਦਾ ਚੌਦਾਂ ਸੌ, ਆਫਰ ਉਹੀ ਬਰਕਰਾਰ ਹੋਊਗਾ, ਚੌਦਾਂ ਸੌ ਚ ਦੋ ਦੇਣੇ ਹੈ।
ਇੱਕ ਨਾਲ ਇੱਕ ਫਰੀ।
ਸਪਰਸ਼ ਕੰਪਨੀ ਦਾ ਮਾਲ ਹੈ। ਹੁਣ ਦੇਖੋ ਤੁਸੀਂ ਅੰਦਾਜ਼ਾ ਲਾਓ ਇਹ ਚ ਕੀ ਹੈ।
ਇਹ 'ਚ ਹੈਗਾ ਕੀ ਹੈ? ਇਹ ਮੈਂ ਮੈਂ ਵੀ ਉਹੀ ਸੋਚ ਰਿਹਾ ਸੀ ਵੀ ਇਹ 'ਚ ਕੀ ਹੋ ਸਕਦਾ।
ਇਹ ਤੁਸੀਂ ਕਹੋਗੇ ਵੀ ਸੋਨਾ ਹੋਊਗਾ, ਗਹਿਣੇ ਹੋਣਗੇ, ਹੀਰੇ ਮੋਤੀ ਹੋਣਗੇ।
ਹਾਂ, ਗਹਿਣੇ ਹੋਣਗੇ, ਜਿੰਨੀ ਸੋਹਣੀ ਪੈਕਿੰਗ ਹੈ।
ਨਹੀਂ ਸਰ, ਸਾਡੇ ਲਈ ਤਾਂ ਇਹੀ ਹੀਰੇ ਮੋਤੀ ਨੇ। ਦੇਖੋ ਜੀ ਮਾਲ ਦੇਖੋ ਤੁਸੀਂ, ਪ੍ਰੀਮੀਅਮ ਮਾਲ ਹੈ, ਟੋਪੋ ਟੋਪ ਮਾਲ ਹੈ ਔਰ ਲੈ ਕੇ ਆਣਾ ਰੇਂਜ ਦੇ ਵਿੱਚ।
ਅੱਛਾ ਅੱਛਾ,
ਸਪਰਸ਼ ਕੰਪਨੀ ਹੈ, ਮੈਂ ਕਹਿੰਦਾ ਰੂਹਾਂ ਖੁਸ਼ ਹੁੰਦੀਆਂ, ਤੁਸੀਂ ਕਿਸੇ ਨੂੰ ਗਿਫਟ ਦੇਣਾ ਹੈ।
ਹੂੰ, ਇਹ ਹੈਗਾ ਕੀ ਆ ਹੁਣ? ਇੰਨਾ ਇੰਨਾ ਸਾਨੂੰ ਭੰਬਲ ਭੂਸੇ ਚ ਨਾ ਪਾਓ।
ਮੈਂ ਕਿਹਾ ਸਸਪੈਂਸ ਖਤਮ ਕਰ ਦਿੰਦੇ ਆ। ਆਹ ਲਓ ਜੀ,
ਓਏ ਹੋਏ ਹੋਏ, ਇਹ ਵੀ ਬੈੱਡ ਸ਼ੀਟ ਹੈ। ਬੱਲੇ ਬੱਲੇ ਬੱਲੇ।
ਇਹ ਬੈੱਡ ਸ਼ੀਟ ਦੇ ਨਾਲ ਕੰਫਰਟਰ ਹੈ ਸਰ ਜੀ, ਬੈੱਡ ਸ਼ੀਟ ਹੈ, ਨਾਲ ਇਹਦੇ ਕੰਫਰਟਰ ਹੈ ਡਬਲ ਬੈੱਡ ਦਾ।
ਅੱਛਾ, ਹਾਂ,
ਹੁਣ ਤੁਹਾਨੂੰ ਮੈਂ ਆਫਰ ਦੱਸੂਗਾ, ਤੁਸੀਂ ਜੀਭ ਲੈ ਲੈਣੀ ਹੈ ਦੰਦਾਂ ਥੱਲੇ, ਠੀਕ ਹੈ ਜੀ।
ਹੂੰ,
ਰੇਟ ਹੈਗਾ ਤਿੰਨ ਹਜ਼ਾਰ। ਆਹ ਦੇਖੋ ਜੀ, ਸਪਰਸ਼ ਕੰਪਨੀ ਦਾ ਮਾਲ ਹੈ, ਤਿੰਨ ਹਜ਼ਾਰ ਰੇਟ ਹੈ।
ਠੀਕ ਹੈ ਜੀ, ਰੇਟ ਤਿੰਨ ਹਜ਼ਾਰ,
ਆਪਾਂ ਆਫਰ ਉਹੀ ਦੇਣਾ, ਤਿੰਨ ਹਜ਼ਾਰ ਚ ਦੋ ਸੈੱਟ ਦੇਣੇ ਆ,
ਪੱਕੀ ਗੱਲ ਹੈ।
ਪੱਕੀ ਗੱਲ ਹੈ। ਲਓ ਜੀ, ਆਹ ਵੀ ਸੈੱਟ ਹੈ, ਇਹ ਵੀ ਬਹੁਤ ਪ੍ਰੀਮੀਅਮ ਮਾਲ ਹੈ, ਡਬਲ ਬੈੱਡ ਦੀ ਬੈੱਡ ਸ਼ੀਟ ਹੈ, ਨਾਲ ਕੰਫਰਟਰ ਹੈ, ਡਿਜ਼ਾਈਨ ਬੜੇ ਪਿਆਰੇ ਪਿਆਰੇ ਨੇ, ਬੜਾ ਉਮਦਾ ਮਾਲ ਹੈ।
ਹਾਂ, ਠੀਕ ਹੈ ਜੀ। ਹੂੰ ਹੂੰ ਹੂੰ
ਇਹਦੇ ਪਿੱਲੂਆਂ ਤੇ ਫਰਿੱਲ ਲੱਗੀ ਹੋਈ ਹੈ।
ਠੀਕ ਹੈ ਜੀ।
ਇਹ ਵੀ ਉਹੀ ਤਿੰਨ ਹਜ਼ਾਰ ਰੇਟ ਹੈ, ਪੰਦਰਾਂ ਸੌ ਚ ਦੇਣਾ ਹੈ।
ਇਹ ਵੀ ਹੁਣ ਆਪਾਂ ਇੱਧਰ ਨੂੰ ਆ ਜਾਂਦੇ ਹਾਂ।
ਫੋਲਡਿੰਗ ਗੱਦਾ ਹੈ, ਸਿਰਫ ਛੇ ਸੌ ਰੁਪਏ ਦੇ ਵਿੱਚ, ਸਿੰਗਲ ਬੈੱਡ ਦਾ ਫੋਲਡਿੰਗ ਗੱਦਾ ਹੈ।
ਹਾਂ, ਅੱਛਾ ਜੀ, ਫੋਲਡਿੰਗ ਗੱਦਾ,
ਜੇ ਘਰ ਤੁਹਾਡੇ ਕੋਈ ਗੈਸਟ ਆ ਗਏ, ਮਹਿਮਾਨ ਆ ਗਏ, ਕਿਸੇ ਨੇ ਸਵਾਣਾ, ਤੁਸੀਂ ਜ਼ਿਆਦਾ ਬੰਦੇ ਆ ਗਏ, ਇਕੱਠਾ ਕਰਕੇ ਰੱਖ।
ਜਿਵੇਂ ਆਪਾਂ ਅੱਜ ਕੱਲ ਗਰਮੀਆਂ ਨੇ, ਏਸੀ ਚੱਲਣੇ ਨੇ, ਅਗਲਾ ਕਹਿੰਦਾ ਇੱਕ ਕਮਰੇ 'ਚ ਹੀ ਪੈ ਜਾਓ ਯਾਰ, ਇੱਕ ਬੰਦਾ ਉੱਧਰ ਕਿਉਂ ਪਾਉਣਾ, ਹਨਾ?
ਬਿਲਕੁਲ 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 ਉਵੇਂ ਹੀ ਹੈ ਜੀ। ਹਾਂਜੀ, ਇੱਕ ਆਪਾਂ ਲੈ ਕੇ ਆਏ ਜੀ ਆਹ ਰੋਲ, ਇਹਨੂੰ ਯੂਵੀ ਸ਼ੀਟਾਂ ਦੇ ਰੋਲ ਕਹਿੰਦੇ ਨੇ ਜੀ।
ਉਹਦੇ 'ਚ ਬਹੁਤ ਇਹ ਚੀਜ਼ ਯੂਸਫੁਲ ਹੈ।
ਦੇਖੋ ਇਹ ਸੈਲਫ ਅਡੈਸਿਵ ਨੇ, ਆਪਾਂ ਦੇ ਰਹੇ ਹਾਂ ਸਿਰਫ ਸਾਢੇ ਚਾਰ ਸੌ ਰੁਪਏ ਦਾ।
ਠੀਕ ਹੈ ਜੀ। ਅੱਛਾ ਜੀ।
ਦੋ ਬਾਈ ਦਸ ਇਹਦਾ ਸਾਈਜ਼ ਹੈ, ਦੇ ਰੇਟ ਦੇ ਰਹੇ ਹਾਂ ਸਾਢੇ ਚਾਰ ਸੌ, ਠੀਕ ਹੈ ਜੀ।
ਹੂੰ, ਮਤਲਬ ਇਹ ਜਿਵੇਂ ਆਪਾਂ ਨੇ ਘਰੇ ਡੈਕੋਰੇਸ਼ਨ ਵਾਸਤੇ ਇੱਕ ਕੰਧ ਦੇ ਉੱਪਰ ਲਾਉਣੇ ਨੇ ਜਾਂ ਪੂਰੇ ਰੂਮ 'ਚ ਲਾਉਣੇ ਨੇ,
ਡੈਕੋਰੇਸ਼ਨ ਤੋਂ ਇਲਾਵਾ ਵੀ ਜੀ ਸੀਲਨ ਆਈ ਹੋਵੇ ਉਹਦਾ ਪੱਕਾ ਹੱਲ ਹੈ ਇਹ। ਇਹ ਥਿਕਨੈਸ ਬਹੁਤ ਹੈ, ਮੋਟਾ ਬਹੁਤ ਹੈ।
ਇਹ ਪੱਕਾ ਮੋਟਾ ਬਹੁਤ ਹੈ।
ਸਾਢੇ ਚਾਰ ਸੌ ਦਾ ਪੂਰਾ ਰੋਲ ਦੇਣਾ ਹੈ। ਰੋਲ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਪਏ ਨੇ,
ਆਹ ਦਿਖਾ ਦਿਓ ਜੀ, ਰੋਲ ਤੇ ਮਾਰ ਲਿਓ। ਮਤਲਬ ਇਹ ਖਾਸ ਕਰਕੇ ਜਿਵੇਂ ਏਸੀ ਲੱਗੇ ਹੋਏ ਨੇ ਆਪਣੇ, ਤਾਂ ਉਹ ਕਮਰੇ ਚ ਲਾਤਾ ਤਾਂ ਕੂਲਿੰਗ ਵੀ ਵੱਧ ਰਹੂ ਇਹਦੇ ਨਾਲ, ਉਹਦੇ ਨਾਲ ਫਰਕ ਪੈ ਜਾਂਦਾ ਇਹਦੇ ਨਾਲ।
ਬਹੁਤ ਬਹੁਤ ਬਿਲਕੁਲ ਫਰਕ ਪੈਂਦਾ ਹੈ। ਇੱਕ ਬੈੱਡ ਸ਼ੀਟ ਆਪਣੇ ਕੋਲੇ ਆ ਆਈ ਹੈ ਜੀ, ਬਹੁਤ ਲਗਜ਼ਰੀ ਮਾਲ ਹੈ ਜੀ, ਪਿਓਰ ਕਾਟਨ ਦੇ ਵਿੱਚ ਹੈ, ਸੋਲਾਂ ਸੌ ਰੁਪਏ ਦੀ ਬੈੱਡ ਸ਼ੀਟ ਹੈ।
ਓਕੇ। ਹੂੰ
ਟੂ ਸਾਈਡਡ ਵਿਛਾ ਸਕਦੇ ਹਾਂ ਆਪਾਂ, ਰਿਵਰਸੀਬਲ ਕਹਿ ਸਕਦੇ ਹਾਂ ਇਹਨੂੰ, ਟੂ ਸਾਈਡਡ ਵਿਛਾ ਸਕਦੇ ਹਾਂ।
ਹੂੰ
ਆਫਰ ਉਹੀ ਰਹੂਗਾ, ਸੋਲਾਂ ਸੌ ਚ ਦੋ ਬੈੱਡ ਸ਼ੀਟਾਂ ਦੇਣੀਆਂ ਨੇ।
ਮਤਲਬ
ਜਿਹੜੀ ਅਗਲਾ ਮੂੰਹੋਂ ਕੱਢੇ ਸਾਨੂੰ ਭਾਈ ਕਿਹੋ ਜਿਹਾ ਰੰਗ ਚਾਹੀਦਾ, ਕਿਹੋ ਜਿਹਾ ਪੈਟਰਨ ਚਾਹੀਦਾ, ਕਿਹੋ ਜਿਹਾ ਡਿਜ਼ਾਈਨ ਚਾਹੀਦਾ, ਸਾਰਾ ਦੇਵਾਂਗੇ।
ਸਾਰਾ ਦੇ, ਮਤਲਬ ਤੁਸੀਂ ਟਾਈਮ ਕੱਢ ਕੇ ਆਓ ਇਹਨਾਂ ਕੋਲੇ ਦਾ, ਕਿਉਂਕਿ ਡਿਜ਼ਾਈਨ ਇੰਨੇ ਨੇ, ਮਾਲ ਦੇਖ ਲਓ ਬੈੱਡ ਸ਼ੀਟਾਂ ਦਾ ਹੀ ਪਹਿਲਾਂ ਤਾਂ ਲਓ।
ਹਾਂ, ਆਹ ਦੇਖੋ ਜੀ, ਕੈਮਰਾ ਮਾਰ ਦਿਓ ਜੀ ਹਰ ਤਰ੍ਹਾਂ ਦੇ। ਆਹ ਦੇਖੋ ਜੀ, ਆਹ ਆ ਗਏ ਕੰਫਰਟਰ।
ਅੱਛਾ ਜੀ।
ਹਾਂਜੀ, ਆਹ ਕੰਫਰਟਰ ਹੈ, ਦੇਖੋ ਸਿੰਗਲ ਬੈੱਡ ਦਾ ਕੰਫਰਟਰ ਹੈ ਇਹ, ਏਸੀ ਕੰਫਰਟਰ ਕਹਿੰਦੇ ਨੇ ਇਹਨੂੰ।
ਹੂੰ
ਸਾਢੇ ਪੰਜ ਸੌ ਦੇ ਦੋ ਪੀਸ, ਸਾਢੇ ਪੰਜ ਸੌ ਦੇ ਦੋ ਪੀਸ, ਸਹੀ ਸੁਣਿਆ ਤੁਸੀਂ, ਸਾਢੇ ਪੰਜ ਸੌ ਦੇ ਦੋ ਪੀਸ।
ਅੱਛਾ ਜੀ, ਵਾਹ ਜੀ ਵਾਹ, ਸਾਢੇ ਪੰਜ ਸੌ ਦੇ ਦੋ।
ਇਹਦੇ ਨਾਲ ਦਾ ਡਬਲ ਬੈੱਡ ਲੈ ਲਓ, ਉਹ ਦੇਣੇ ਆ ਸਾਢੇ ਸੱਤ ਸੌ ਦੇ ਦੋ ਪੀਸ।
ਹੂੰ ਡਿਜ਼ਾਈਨ ਤੁਸੀਂ ਦੇਖਦੇ ਥੱਕ ਜਾਓਗੇ, ਇਹਨਾਂ ਕੋਲੇ ਮਾਲ ਨਹੀਂ ਖਤਮ ਹੋਣਾ।
ਹਾਂ, ਉਸ ਪਰਮਾਤਮਾ ਦੀ ਕਿਰਪਾ ਨਾਲ।
ਠੀਕ ਹੈ ਜੀ, ਆਜੋ ਤੇ ਕਾਲੀਨ ਦਿਖਾਉਣ ਲੱਗੇ ਹੋ।
ਉਸ ਤੋਂ ਬਾਅਦ ਤੁਹਾਨੂੰ ਦਿਖਾਉਣ ਲੱਗਿਆ ਕਾਲੀਨ, ਮੇਡ ਇਨ ਟਰਕੀ ਦਾ। ਹਾਂ, ਮੇਡ ਇਨ ਟਰਕੀ ਦਾ ਮਾਲ ਹੈ। ਦੇਖੋ, ਬਹੁਤ ਬਿਹਤਰੀਨ ਮਾਲ ਹੈ, ਬਹੁਤ ਬਾਰੀਕ ਮੀਨਾਕਾਰੀ ਕੀਤੀ ਹੋਈ ਹੈ, ਬੜੇ ਸੋਹਣੇ ਡਿਜ਼ਾਈਨ ਨੇ।
ਹਾਏ ਹਾਏ ਹਾਏ,
ਪੰਜ ਬਾਈ ਸੱਤ ਸਾਈਜ਼ ਹੈ, ਰੇਟ ਦੇਣਾ ਇਹਦਾ ਸਿਰਫ ਪੰਦਰਾਂ ਸੌ।
ਹੂੰ
ਲਿਆ ਵੀ ਕਾਕਾ, ਅਗਲਾ ਲਿਆ।
ਪੰਦਰਾਂ ਸੌ ਦੇ। ਠੀਕ ਹੈ ਜੀ, ਆਹ ਡਿਜ਼ਾਈਨ ਹੋ ਗਿਆ, ਅਗਲਾ ਡਿਜ਼ਾਈਨ ਚੈੱਕ ਕਰਦੇ ਹਾਂ ਜੀ।
ਲਓ ਸਰ, ਆ ਆ ਗਿਆ, ਇਹ ਵੀ ਮੇਡ ਇਨ ਟਰਕੀ ਹੈ। ਇਹ ਇਸ ਤੋਂ ਉੱਪਰ ਬੈਟਰ ਆ ਗਿਆ ਥੋੜਾ ਜਿਹਾ। ਮੈਂ ਕਹਿੰਦਾ ਡਿਜ਼ਾਈਨ ਦੇਖੋ ਸਰ ਕਿੰਨਾ ਬਿਹਤਰੀਨ ਹੈ।
ਹੂੰ ਹੂੰ ਓਏ ਹੋਏ ਹੋਏ ਹੋਏ, ਜਿਵੇਂ ਮਹਿਲਾਂ ਮੁੱਲਾਂ ਮਹਿਲਾਂ 'ਚ ਨਹੀਂ ਵਿਛੇ ਹੁੰਦੇ, ਉਹ ਵਾਲਾ ਕੰਮ ਲੱਗਦਾ ਜੀ।
ਚੀਜ਼ ਤਾਂ ਦੇਖੋ ਹੈ ਮੇਰੀ, ਲੇਕਿਨ ਬਸ ਸੌ ਗੱਲਾਂ ਦੀ ਇੱਕ ਗੱਲ ਤੁਸੀਂ ਕਰਤੀ, ਉਹ ਫੀਲਿੰਗ ਆਊਗੀ ਜਿਵੇਂ ਆਪਾਂ ਮਹਿਲ 'ਚ ਬੈਠੇ ਆ।
ਹਾਂ, ਉਹ ਫੀਲਿੰਗ ਆਊਗੀ, ਮਹਿਲ 'ਚ ਬੈਠੇ ਆ। ਠੀਕ ਹੈ ਜੀ।
ਠੀਕ ਹੈ ਜੀ। ਇਹਦਾ ਸਾਈਜ਼ ਹੈ ਜੀ ਪੰਜ ਬਾਈ ਸੱਤ, ਰੇਟ ਦੇਣਾ ਸਿਰਫ ਦੋ ਹਜ਼ਾਰ। ਇਹ ਇਰਾਨੀ ਪੈਟਰਨ ਦਾ ਮਾਲ ਬਣਿਆ ਹੋਇਆ ਜੀ।
ਇਹ ਹੁਣ ਹਾਂ
ਸਾਈਜ਼ ਹੈਗਾ ਛੇ ਬਾਈ ਨੌ, ਰੇਟ ਹੈਗਾ ਇਹਦਾ ਪੰਜ ਹਜ਼ਾਰ, ਆਪਾਂ ਦੇਣਾ ਪੱਚੀ ਸੌ ਚ।
ਠੀਕ ਹੈ ਜੀ। ਅੱਛਾ, ਇਹ ਪੱਚੀ ਸੌ ਦੇਣਾ, ਪੰਜਾਹ ਪਰਸੈਂਟ ਉਰੇ ਵੀ ਆਫ ਦੇਣੀ ਆ।
ਇਹਦੇ 'ਚ ਆਫਰ ਹੈਗਾ ਜੀ, ਦੇਖੋ ਪੰਜ ਹਜ਼ਾਰ ਰੇਟ ਹੈ, ਇਰਾਨੀ ਪੈਟਰਨ ਦਾ, ਕਲਰ ਚਾਰ ਪੰਜ ਹੈਗੇ, ਰੇਟ ਦੇਣਾ ਸਿਰਫ ਪੱਚੀ ਸੌ।
ਠੀਕ ਹੈ ਜੀ।
ਨੱਚਦੀ ਇੱਥੇ ਤੇਰੀ ਧਮਕ ਜਲੰਧਰ ਪੈਂਦੀ, ਇਹ ਕਾਲੀਨ ਨੂੰ ਇੱਥੇ ਖੋਲਾਂਗੇ, ਜਲੰਧਰ ਤੱਕ ਜਾ ਕੇ ਵਿਕੂਗਾ ਇਹ।
ਹਾਂ, ਜਲੰਧਰ ਤੱਕ ਜਾਓ। ਓਏ ਹੋਏ ਹੋਏ, ਇਹ ਤਾਂ ਕੈਮਰਾਮੈਨ ਸਾਨੂੰ ਭਾਈ ਪਿੱਛੇ ਹੋ ਜਾ ਵੀਰੇ। ਲਓ ਜੀ ਲਓ, ਜੰਬੋ ਕਲੀਨ ਹੈ।
ਇਹ ਲਓ ਜੀ, ਇਹ ਹੈ ਬਾਰਾਂ ਬਾਈ ਪੰਦਰਾਂ ਦਾ ਸਾਈਜ਼।
ਓਏ ਹੋਏ ਹੋਏ, ਪੂਰੇ ਕਮਰੇ 'ਚ ਹੀ ਵਿਛ ਜਾਣਾ ਇਹ ਤਾਂ, ਜਿੱਡਾ ਬੜਾ ਮਰਜ਼ੀ ਕਮਰਾ ਹੋਵੇ। ਹੈ ਜੀ।
ਹੁਣ ਜੇ ਮੋਲ ਭਾਵ ਕਰੀਏ ਦਸ ਹਜ਼ਾਰ ਮੰਗੇ ਅਸੀਂ ਅੱਠ ਹਜ਼ਾਰ ਦਾ ਆਰਾਮ ਨਾਲ ਦੇ ਦਈਏ ਇਹ, ਪਰ ਮੋਲ ਭਾਵ ਕਰਨਾ ਨਹੀਂ।
ਹੂੰ ਇੱਕੋ ਹੀ ਰੇਟ ਰੱਖਣਾ ਹੈ।
ਗਿਆਨੀ ਜੀ ਦੀ ਹੱਟੀ, ਰੇਟ ਇੱਕ ਰੱਖਣਾ, ਫਿਕਸ ਰੱਖਣਾ, ਮੁਨਾਸਿਬ ਰੱਖਣਾ। ਰੇਟ ਦੇਣਾ ਹੈ ਸਿਰਫ ਪੱਚੀ ਸੌ, ਸਿਰਫ ਪੱਚੀ ਸੌ, ਦੋ ਹਜ਼ਾਰ ਪੰਜ ਸੌ।
ਕਿੰਨਾ ਜੀ? ਬੱਲੇ ਬੱਲੇ, ਦੇਖ ਲਓ ਫਿਰ, ਐ ਨਾ ਹੋਵੇ ਵੀ ਬਾਅਦ ਚੋਂ ਕਹਿ ਦਵਾਂ ਨਾ ਜੀ ਪੰਜ ਹਜ਼ਾਰ ਲੈਣਾ ਹੈ।
ਬਾਬੇ ਨਾਨਕ ਦਾ ਸਿਰ ਤੇ ਹੱਥ ਹੈ, ਜੋ ਗੱਲ ਕਹਾਂਗੇ ਪੂਰੀ ਕਰਾਂਗੇ, ਔਨ ਰਿਕਾਰਡ। ਇਹੀ ਵੈਰਾਈਟੀ ਦੇ ਵਿੱਚ ਸਾਈਜ਼ ਆ ਗਿਆ ਨੌ ਬਾਈ ਬਾਰਾਂ, ਇਹਦਾ ਰੇਟ ਹੈ ਤਿੰਨ ਹਜ਼ਾਰ, ਆਪਾਂ ਨੇ ਦੇਣਾ ਪੰਦਰਾਂ ਸੌ ਚ।
ਓਕੇ ਠੀਕ ਹੈ, ਇਹ ਪੰਦਰਾਂ ਸੌ ਚ ਦੇ ਦੇਣਾ ਆਪਾਂ ਨੇ।
ਉਹ ਪੱਚੀ ਸੌ, ਇਹ ਪੰਦਰਾਂ ਸੌ।
ਹਾਂ, ਪੰਦਰਾਂ ਸੌ ਦੇ
ਉਹਦਾ ਸਾਈਜ਼ ਹੈ ਬਾਰਾਂ ਪੰਦਰਾਂ, ਇਹਦਾ ਸਾਈਜ਼ ਹੈ ਨੌ ਬਾਰਾਂ।
ਨੌ ਵਾਰ
ਕੁਆਲਿਟੀ ਉਹੀ ਹੈ, ਸਾਈਜ਼ ਛੋਟਾ ਹੈ।
ਸਾਈਜ਼।
ਇਹ ਰਿਵਰਸੀਬਲ ਕਾਲੀਨ ਹੈ, ਸਾਈਜ਼ ਹੈ ਇਹਦਾ ਛੇ ਬਾਈ ਨੌ, ਛੇ ਬਾਈ ਨੌ ਇਹਦਾ ਸਾਈਜ਼ ਹੈ।
ਠੀਕ ਹੈ ਜੀ।
ਲਓ ਜੀ, ਇਧਰਲਾ ਪਾਸਾ ਵੀ ਘੁਮਾਓ ਦੂਜਾ, ਤਾਂ ਹੀ ਪਤਾ ਲੱਗੂ ਰਿਵਰਸੀਬਲ। ਦੇਖੋ ਜੀ,
ਓਏ ਹੋਏ ਹੋਏ, ਇਧਰੋਂ ਚਾਹੇ ਇਧਰੋਂ ਬਚਾ ਲਓ, ਚਾਹੇ ਉਧਰੋਂ ਬਚਾ ਲਓ।
ਲਾਈਟ ਪਸੰਦ ਕਰਦੇ ਹੋ ਆਹ ਸਾਈਡ ਵਿਛਾ ਲਓ, ਡਾਰਕ ਪਸੰਦ ਕਰਦੇ ਹੋ ਆਹ ਸਾਈਡ ਵਿਛਾ ਲਓ।
ਹਾਂ
ਠੀਕ ਹੈ ਜੀ।
ਹਾਂ, ਪੰਦਰਾਂ, ਇਹਦਾ ਵੀ ਪੰਦਰਾਂ ਸੌ।
ਰੇਟ ਦੇਣਾ ਹੈ ਪੰਦਰਾਂ ਸੌ। ਜਿਵੇਂ ਆਪਾਂ ਬੰਦਗੀ ਕਰਨੀ ਹੈ, ਠੀਕ ਹੈ ਜੀ।
ਹੂੰ
ਇਹਦਾ ਸਾਈਜ਼ ਹੈ ਤਿੰਨ ਬਾਈ ਪੰਜ,
ਠੀਕ ਹੈ, ਕੋਈ ਬੰਦਗੀ ਕਰਨੀ ਹੈ, ਕੋਈ ਪੂਜਾ ਕਰਨੀ ਹੈ, ਨਮਾਜ਼ ਪੜ੍ਹਨੀ ਆ।
ਬਿਲਕੁਲ ਪ੍ਰੇਅਰ ਮੈਟ ਇਹਦਾ ਨਾਮ ਹੈ, ਪ੍ਰੇਅਰ ਮੈਟ।
ਹਾਂ
ਇਹ ਦੇਣਾ ਆਪਾਂ ਸਿਰਫ ਪੰਜ ਸੌ ਚ।
ਓਕੇ
ਮਾਰਜਨ ਬਹੁਤ ਪਤਲਾ ਰੱਖਿਆ, ਪ੍ਰੇਅਰ ਮੈਟ ਹੈ। ਇਹ ਚ ਰੰਗ ਕਈ ਨੇ, ਸਾਈਜ਼ ਹੈ ਤਿੰਨ ਬਾਈ ਪੰਜ। ਉਹ ਚੱਕ ਬੇਟੇ ਟਰਕੀ ਵਾਲਾ ਚਾਰ ਬਾਈ ਛੇ।
ਠੀਕ ਹੈ ਜੀ।
ਹਾਂ, ਆ ਲਿਆ, ਸ਼ਾਬਾਸ਼, ਵੈਰੀ ਗੁੱਡ।
ਮਤਲਬ ਮੈਟ ਦੀ ਜਿੰਨੀ ਕੁਆਲਿਟੀ ਆਪਣੇ ਕੋਲ ਮਿਲਦੀ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਕਿਤੇ ਹੋਰ ਮਿਲ।
ਵਾਹਿਗੁਰੂ ਦੀ ਕਿਰਪਾ ਨਾਲ ਚਾਰ ਬਾਈ ਛੇ ਸਾਈਜ਼ ਹੈ, ਰੇਟ ਦੇਣਾ ਹੈ ਸਿਰਫ ਇੱਕ ਹਜ਼ਾਰ।
ਹਾਂ
ਇੱਕ ਕਈ ਵਾਰੀ ਜੇਬ 'ਚ ਪੈਸੇ ਘੱਟ ਹੁੰਦੇ ਆ, ਬੰਦਾ ਕਹਿੰਦਾ ਚੱਲ ਇੱਕ ਲੈ ਚੱਲਦੇ ਆ, ਦੂਜਾ ਫਿਰ ਅਗਲੀ ਵਾਰ ਸਾਨੂੰ ਆ ਕੇ ਕਹਿੰਦਾ ਵੀਰ ਜੀ ਉਹ ਮੈਂ ਦੇਖ ਕੇ ਗਿਆ ਸੀ।
ਹਾਂ
ਮੈਂ ਕਿਹਾ ਯਾਰ ਸਾਡੇ ਯਾਰ ਬਿਲਕੁਲ।
ਹਾਂ, ਫਿਰ ਫੋਟੋ ਖਿੱਚ ਕੇ ਲੈ ਕੇ ਜਾਂਦਾ ਉਹ ਅਗਲਾ ਵੀ ਆਹ ਦਿਖਾਓ।
ਹਾਂ, ਉਸ ਤੋਂ ਬਾਅਦ ਆ ਗਏ ਜੀ ਪਰਦੇ।
ਠੀਕ ਹੈ ਜੀ। ਪਰਦੇ, ਪਰਦਿਆਂ ਦੀ ਤਾਂ ਮੈਂ ਕਹਿੰਦਾ ਤੁਸੀਂ ਗੱਲ ਹੀ ਨਾ ਕਰੋ, ਇੰਨੇ ਕੁ ਪਰਦੇ ਮਿਲ ਜਾਣੇ ਨੇ ਆਪਣੇ ਕੋਲੋਂ ਹਨਾ। ਲਓ ਜੀ।
ਸਮੁੰਦਰ ਹੈ, ਸਮੁੰਦਰ ਹੈ, ਸਮੁੰਦਰ ਹੈ। ਆਪਣੇ ਮੂੰਹੋਂ ਕਹਿੰਦੇ ਵਡਿਆਈ ਨਹੀਂ ਕਰਨੀ ਚਾਹੀਦੀ, ਲੇਕਿਨ ਜੋ ਗੱਲ ਹੈ ਸੱਚਾਈ ਕਹਿਣ ਲੱਗਿਆ, ਜਿਹੜੀ ਸੱਚਾਈ ਹੈ ਸੱਚਾਈ ਹੈ।
ਹਾਂ ਹੂੰ ਜਿਹੜੀ ਗੱਲ ਸੱਚੀ ਆ ਉਹ ਸੱਚੀ ਆ। ਹਾਂ
ਹਰ ਤਰ੍ਹਾਂ ਦੀ ਵੈਰਾਈਟੀ ਹੈ, ਰੇਟ ਰੇਟ ਆਪਾਂ ਦੇਣੇ ਨੇ ਬਹੁਤ ਬੈਸਟ।
ਹੂੰ
ਦੇਖੋ, ਪਹਿਲਾ ਆਪਣਾ ਮੋਟਿਵ ਰੇਟ ਤੇ ਹੀ ਰਹਿੰਦਾ ਹਮੇਸ਼ਾ, ਔਰ ਦੂਜੀ ਗੱਲ ਹੈ ਕੁਆਲਿਟੀ, ਕੁਆਲਿਟੀ ਵੀ ਬੈਸਟ ਦੇਣੀ ਹੈ, ਰੇਟ ਵੀ ਬੈਸਟ ਦੇਣਾ, ਦੋਨਾਂ ਚੀਜ਼ਾਂ ਨੂੰ ਲੈ ਲੈ ਕੇ ਚੱਲਣਾ ਹੈ।
ਹੂੰ ਕੁਆਲਿਟੀ ਬੈਸਟ।
ਆਹ ਦੇਖੋ, ਨਵਾਂ ਪਰਦਾ ਆਇਆ ਸਾਡੇ ਕੋਲੇ, ਸੈਲਫ ਪ੍ਰਿੰਟ ਹੈ, ਤਿੰਨ ਕਲਰ ਨੇ, ਕਰੀਮ ਹੈ, ਕਾਫੀ ਹੈ, ਗ੍ਰੇ ਹੈ।
ਹੂੰ ਅੱਛਾ ਜੀ, ਮਤਲਬ ਜਿਹੜਾ ਤੁਹਾਡੇ ਫਰਨੀਚਰ ਨਾਲ ਮੈਚ ਹੁੰਦਾ ਉਹ ਲੈ ਕੇ ਜਾ ਸਕਦੇ ਹੋ ਤੁਸੀਂ
ਸੱਤ ਫੁੱਟ ਦਾ ਪਰਦਾ ਦੇਣਾ ਤਿੰਨ ਸੌ ਰੁਪਏ ਦੇ ਵਿੱਚ, ਬਿਲਕੁਲ ਤਿੰਨ ਸੌ ਚ ਅਫੋਰਡੇਬਲ ਰੇਟ ਰੱਖੇ ਹੋਏ।
ਤਿੰਨ ਸੌ ਦੇ ਵਿੱਚ ਜੀ। ਵਾਹ ਜੀ ਵਾਹ। ਹਾਂ
ਇੱਕ ਅਸੀਂ ਆਹ ਆਫਰ ਤੇ ਪਰਦਾ ਲਾਇਆ, ਬਹੁਤ ਦਿਖ ਰਿਹਾ ਇਹ ਕੱਪੜਾ ਬਹੁਤ ਗਾਫ ਹੈ, ਇਹਦਾ ਰੇਟ ਹੈ ਸਾਢੇ ਤਿੰਨ ਸੌ,
ਹੂੰ ਅੱਛਾ ਜੀ, ਇਹ ਵੀ ਸੱਤ ਫੁੱਟ ਦਾ ਨਾ
ਸਿਰਫ ਦੇਣਾ ਦੋ ਸੌ ਰੁਪਏ ਚ,
ਦੋ ਸੌ ਰੁਪਏ ਦੇ ਵਿੱਚ ਜੀ।
ਪੂਰਾ ਗਫ ਪਰਦਾ ਜੀ, ਆਰ ਪਾਰ ਨਜ਼ਰ ਨਹੀਂ ਆਊਗਾ।
ਬੱਲੇ ਬੱਲੇ ਬੱਲੇ।
ਦੇਖੋ, ਸਿਰਫ ਦੋ ਸੌ ਦਾ ਪਰਦਾ ਸੱਤ ਫੁੱਟ ਦਾ, ਠੀਕ ਹੈ ਜੀ।
ਹਾਂ, ਸੱਤ ਫੁੱਟ ਦਾ, ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਆ ਆਇਆ, ਦੇਖੋ, ਇਹ ਆਹ ਆਈਟਮ ਆਈ ਆ, ਬਹੁਤ ਸੋਹਣੀ ਹੈ, ਬਹੁਤ ਸੋਹਣੀ ਹੈ। ਇਹ ਡਬਲ ਪਰਦਾ ਹੈ, ਇਹਨੂੰ ਸ਼ੇਅਰਿੰਗ ਪਰਦਾ ਕਹਿੰਦੇ ਨੇ, ਸ਼ੇਅਰਿੰਗ।
ਹੂੰ ਅੱਛਾ ਜੀ।
ਆ ਦੇਖੋ, ਅੱਗੇ ਲੱਗੀ ਹੋਈ ਹੈ ਨੈਟ, ਪਿੱਛੇ ਲੱਗਿਆ ਹੈ ਸੋਲਿਡ ਕੱਪੜਾ, ਔਰ ਡਿਸਕਾਊਂਟ ਪੰਜਾਹ ਪਰਸੈਂਟ ਦੇਣਾ ਹੈ।
ਹੂੰ ਹੂੰ
ਨੌ ਫੁੱਟ ਦਾ ਰੇਟ ਹੈ ਚੌਦਾਂ ਸੌ, ਆਪਾਂ ਦੇਣਾ ਸਿਰਫ ਸੱਤ ਸੌ ਰੁਪਏ ਦੇ ਵਿੱਚ।
ਹੂੰ ਸੱਤ
ਤੇ ਬੈਲਟ ਲੱਗੀ ਹੋਈ ਹੈ ਦੇਖੋ ਨਾਲ।
ਹੂੰ
ਇਹ ਬੈਲਟ ਲਗਾਉਣ ਦਾ ਫਾਇਦਾ ਵੀ ਪਰਦੇ ਨੂੰ ਤੁਸੀਂ ਐ ਲਗਾ ਸਕਦੇ ਹੋ, ਇਹਦੇ ਨਾਲ ਬੜੀ ਫੈਂਸੀ ਲੁੱਕ ਬਣ ਜਾਂਦੀ ਹੈ, ਲੁੱਕ ਬਹੁਤ ਸੋਹਣੀ ਹੈ, ਦੋ ਰੰਗ ਨੇ, ਠੀਕ ਹੈ ਜੀ।
ਲੁੱਕ ਸੋਹਣੀ ਲੱਗਦੀ ਆ। ਹਾਂ ਸਹੀ ਆ, ਸੋਹਣੀ ਲੱਗਦੀ। ਹਾਂ, ਦੋ ਰੰਗ ਦੇ ਵਿੱਚ, ਠੀਕ ਹੈ ਜੀ।
ਬਾਕੀ ਪਰਦਿਆਂ ਦੀ ਅੰਤ ਕੋਈ ਨਹੀਂ ਹੈ, ਮੈਂ ਜੇ ਦਿਖਾਣ ਲੱਗੂਗਾ ਤੁਹਾਨੂੰ ਰਾਤ ਪੈ ਜਾਣੀ ਹੈ ਵੀਰ ਜੀ।
ਮਤਲਬ
ਆਹ ਦੇਖੀ ਜਾਓ ਤੁਸੀਂ, ਇਹ ਦੇਖੀ ਜਾਓ, ਦੇਖੀ ਜਾਓ, ਦੇਖੀ ਜਾਓ, ਵੀਡੀਓ ਬਹੁਤ ਲੰਬੀ ਚਲੀ ਜਾਣੀ ਹੈ।
ਤਾਂ ਬਹੁਤ ਸਾਰੇ ਡਿਜ਼ਾਈਨ ਨੇ, ਮਤਲਬ
ਪਰਮਾਤਮਾ ਦੀ ਕਿਰਪਾ ਨਾਲ ਵੈਰਾਈਟੀ ਬਹੁਤ ਹੈ,
ਮਤਲਬ ਹਰ ਇਹ ਨਹੀਂ ਹੈਗਾ ਵੀ ਮੂਹਰੇ ਮੂਹਰੇ ਲੱਗੇ ਹੋਏ ਨੇ, ਪੰਜ ਚਾਰ ਪਰਤਾਂ ਲੱਗੀਆਂ ਹੋਈਆਂ ਨੇ ਅੰਦਰ ਦੀ ਅੰਦਰ।
ਪੰਜ ਚਾਰ ਪਰਤਾਂ ਲੱਗੀਆਂ ਹੋਈਆਂ ਨੇ, ਠੀਕ ਹੈ ਨਹੀਂ ਜੀ?
ਹਾਂ, ਇਹ ਤਾਂ ਫਿਰ ਗਿਆਨੀ ਜੀ ਐਂ ਵੀ ਹੋ ਜਾਂਦਾ ਜਿਹਨੂੰ ਕਿਸੇ ਨੂੰ ਮਤਲਬ ਇਹ ਤੋਂ ਇਲਾਵਾ ਵੈਸੇ ਤਾਂ ਐ ਲੱਗਦਾ ਨਹੀਂ ਵੀ ਇਹ ਤੋਂ ਬਿਨਾਂ ਕੋਈ ਡਿਜ਼ਾਈਨ ਰਹਿੰਦਾ ਹੋਊ। ਕਈ ਵਾਰੀ ਬੰਦਾ ਕਹਿੰਦਾ ਯਾਰ ਮੈਂ ਤਾਂ ਉਹੋ ਜਿਹੇ ਬਣਵਾਉਣੇ ਨੇ, ਫਿਰ ਬਣਵਾ ਵੀ ਦਿੰਦੇ ਹੋ?
ਬਿਲਕੁਲ, ਮੈਂ ਕਹਿੰਦਾ ਤੁਸੀਂ ਇੱਕ ਵਾਰੀ ਸਾਨੂੰ ਨੈਟ 'ਚ ਦਿਖਾਓ, ਉਸ ਪ੍ਰਮਾਤਮਾ ਦੀ ਕਿਰਪਾ ਨਾਲ ਉਹ ਵੀ ਅਸੀਂ ਪੂਰੀ ਕਰਾਂਗੇ।
ਅੱਛਾ, ਤਿਆਰ ਵੀ ਕਰਵਾ ਦਿੰਦੇ ਹੋ। ਹੂੰ ਤਿਆਰ ਕਰਕੇ ਦੇਵਾਂਗੇ, ਠੀਕ ਹੈ ਜੀ।
ਹਾਂਜੀ, ਇੱਕ ਤੁਹਾਨੂੰ ਹੋਰ ਆਈਟਮ ਦਿਖਾਉਂਦੇ ਆ, ਗ੍ਰੀਨ ਨੈਟ। ਇਹ ਆਮ ਤੌਰ ਤੇ ਧੁੱਪ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈ।
ਅੱਛਾ ਜੀ। ਹੂੰ
ਦੇਖੋ ਇਹਦੀ ਕੁਆਲਿਟੀ ਹੈ, ਦੇਖੋ ਹਰ ਬੰਦਾ ਕਹਿੰਦਾ ਜੀ ਨੱਬੇ ਪਰਸੈਂਟ ਨੱਬੇ ਪਰਸੈਂਟ, ਇਹ ਹਕੀਕਤ 'ਚ ਨੱਬੇ ਪਰਸੈਂਟ ਕੁਆਲਿਟੀ ਹੈ। ਦੇਖੋ ਜੀ, ਇਹਦੀ ਗਫਨੈਸ ਹੈ ਜਿਹੜੀ, ਉਹ ਦੱਸਦੀ ਹੈ ਵੀ ਮੈਂ ਨੱਬੇ ਪਰਸੈਂਟ ਆ, ਤਿਆਰ ਕੀਤੀ ਹੋਈ ਹੈ।
ਅੱਛਾ। ਹੂੰ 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 ਹੂੰ
ਦੇਖੋ ਜੀ, ਤਿਆਰ, ਬਿਲਕੁਲ ਤਿਆਰ ਕੀਤੀ ਹੋਈ ਹੈ, ਤਣੀਆਂ ਲੱਗੀਆਂ ਹੋਈਆਂ ਨੇ।
ਅੱਛਾ, ਤੇ ਸਾਈਜ਼ ਦਾ ਬੰਦਾ ਤੁਹਾਨੂੰ ਦੱਸੇ, ਤੁਸੀਂ ਉਹ ਕੱਢ ਕੇ ਦੇ ਦੋਗੇ ਬਸ। ਹੂੰ
ਸਿਰਫ ਰੇਟ ਦੇਣਾ ਆਪਾਂ ਨੇ ਚਾਰ ਰੁਪਏ ਸਕੁਅਰ ਫੁੱਟ, ਸਿਰਫ ਚਾਰ ਰੁਪਏ ਸਕੁਅਰ ਫੁੱਟ।
ਬੱਲੇ ਬੱਲੇ ਬੱਲੇ।
ਜਿਵੇਂ ਬਾਰਾਂ ਬਾਈ ਪੰਦਰਾਂ ਹੈ, ਬਾਰਾਂ ਬਾਈ ਪੰਦਰਾਂ ਹੋ ਗਿਆ, ਇੱਕ ਸੌ ਅੱਸੀ ਗੁਣਾ ਚਾਰ, ਸੱਤ ਸੌ ਵੀਹ ਰੁਪਏ ਦੀ ਨੈਟ ਹੈ।
ਹੂੰ ਇੱਕ ਸੌ ਅੱਸੀ ਹੋ ਗਿਆ, ਸੱਤ ਸੌ ਵੀਹ ਦਾ, ਬਾਰਾਂ ਬਾਈ ਪੰਦਰਾਂ, ਜਿਵੇਂ ਆਪਾਂ ਨੇ ਕਲੀਨ ਦੇਖਿਆ ਸੀ।
ਉਹ ਬਹੁਤ ਵੱਡਾ ਸਾਈਜ਼ ਹੈ ਬਾਰਾਂ ਪੰਦਰਾਂ, ਔਰ ਇਹਦੇ ਧੁੱਪ ਦਾ, ਮੀਂਹ ਦਾ, ਪਾਣੀ ਦਾ ਕੋਈ ਅਸਰ ਨਹੀਂ ਹੈਗਾ, ਬੜੀ ਸੋਲਿਡ ਚੀਜ਼ ਹੈ, ਚੀਪ ਐਂਡ ਬੈਸਟ।
ਹੂੰ ਸਹੀ ਹੈ। ਜੇ ਆਪਾਂ ਊਂ ਵੀ ਲੈਣ ਜਾਂਦੇ ਆ ਜੀ ਬਾਹਰੋਂ ਤਾਂ ਵੀ ਅਗਲਾ ਇੰਨੇ ਦੀ ਤਾਂ ਮੈਂ ਕਹਿੰਦਾ ਬਿਨਾਂ ਤਿਆਰ ਕਰਾਈ ਦਿੰਦਾ ਜੀ।
ਬਿਲਕੁਲ ਆਪਾਂ ਤਿਆਰ ਦੇਣੀ ਆ। ਅਸੀਂ ਕਹਿੰਦੇ ਆ ਵੀ ਕਸਟਮਰ ਸਾਡੇ ਕੋਲ ਇੰਨੀ ਦੂਰ ਪਹੁੰਚ ਗਿਆ ਤਾਂ ਸਾਡਾ ਫਰਜ਼ ਇਹ ਬਣਦਾ ਵੀ ਅਗਲੇ ਦਾ ਫਾਇਦਾ ਕਰੀਏ, ਕਿਵੇਂ ਨਾ ਕਿਵੇਂ ਕਰੀਏ ਫਾਇਦਾ।
ਹੂੰ
ਹੁਣ ਤੁਹਾਨੂੰ ਮੈਂ ਦਿਖਾਣਾ ਏਸੀ ਦੇ ਵਿੱਚ ਲੱਗਣ ਵਾਲੇ ਪਰਦੇ, ਆਓ ਔਰ ਲੈ ਜਾਓ।
ਠੀਕ ਹੈ ਜੀ, ਲੈ ਜਾਓ ਬਾਈ।
ਸੱਤ ਫੁੱਟਾ ਪਰਦਾ, ਅੱਠ ਫੁੱਟਾ ਪਰਦਾ, ਨੌ ਫੁੱਟਾ ਪਰਦਾ, ਦਸ ਫੁੱਟਾ ਤੱਕ ਅਸੀਂ ਤਿਆਰ ਰੱਖਦੇ ਹਾਂ।
ਠੀਕ ਹੈ ਜੀ। ਹੂੰ
ਦੋ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਹੂੰ
ਦੋ ਸੌ ਦਾ, ਢਾਈ ਸੌ ਦਾ, ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ, ਸਾਈਜ਼ ਔਰ ਕੁਆਲਿਟੀ ਦੇ ਮੁਤਾਬਕ।
ਅੱਛਾ, ਇਹ 'ਚ ਵੀ ਕੁਆਲਿਟੀ ਦਾ ਫਰਕ ਹੁੰਦਾ ਹੈ ਜੀ।
ਬਿਲਕੁਲ, ਕੁਆਲਿਟੀ ਪਤਲੀ ਮੋਟੀ ਸਾਰੀ ਹੈ, ਮਤਲਬ ਕੋਈ ਘੱਟ ਰੇਂਜ ਦੇ ਵਿੱਚ ਲੈਣਾ ਚਾਹੁੰਦਾ, ਦੇਖੋ ਸੱਤ ਫੁੱਟਾ ਪਰਦਾ ਸਿਰਫ ਦੋ ਸੌ ਰੁਪਏ ਦਾ, ਚਾਈਨਾ ਦਾ ਪਰਦਾ ਹੈ।
ਹੂੰ ਓਕੇ,
ਸੱਤ ਫੁੱਟਾ ਪਰਦਾ ਦੋ ਸੌ ਦਾ, ਦੋ ਸੌ ਰੁਪਏ ਦੀ ਤੁਹਾਡਾ ਚਾਰ ਸਾਢੇ ਚਾਰ ਬਾਈ ਸੱਤ ਦੀ ਜਗ੍ਹਾ ਕਵਰ ਹੋ ਗਈ, ਸਿਰਫ ਦੋ ਸੌ ਰੁਪਏ।
ਕਵਰ ਹੋ ਗਏ ਦੋ ਸੌ ਰੁਪਏ ਦੇ ਵਿੱਚ।
ਠੀਕ ਹੈ ਜੀ, ਸੋਹਣਾ ਲੱਗਦਾ, ਇਹਦੇ ਨਾਲ ਕੂਲਿੰਗ ਵਧੀਆ ਹੁੰਦੀ ਹੈ ਕਮਰੇ ਦੇ।
ਨਾਲੇ ਲੱਗਿਆ ਸੋਹਣਾ ਲੱਗਦਾ ਇਹ। ਹਾਂ, ਵਧੀਆ ਰਹੇ।
ਹੁਣ ਆਪਾਂ ਆ ਗਏ ਉੱਪਰ ਵੀਰ ਜੀ, ਹੁਣ ਆਪਾਂ ਤੁਹਾਨੂੰ ਵੈਰਾਈਟੀ ਦਿਖਾਵਾਂਗੇ ਮੈਟ ਦੀ ਵੈਰਾਈਟੀ, ਫਲੋਰਿੰਗ ਮੈਟ, ਜਿਹਦੇ 'ਚ ਹਰ ਤਰ੍ਹਾਂ ਦਾ ਮੈਟ ਆਪਣੇ ਕੋਲ ਰੱਬ ਦੀ ਕਿਰਪਾ ਨਾਲ ਅਵੇਲੇਬਲ ਹੈ।
ਹੂੰ
ਇਹ ਨਹੀਂ ਵੀ ਆਪਾਂ ਆਰਡਰ ਤੇ ਮੰਗਾਉਂਦੇ ਹਾਂ, ਵੈਰਾਈਟੀ ਫੁੱਲ ਹੋਊਗੀ, ਉਹੀ ਫੰਡਾ ਰਹੂਗਾ, ਰੇਟ ਘੱਟ, ਚੀਜ਼ ਵਧੀਆ।
ਹੂੰ ਹੂੰ
ਸ਼ੁਰੂ ਕਰਦੇ ਹਾਂ, ਛੇ ਫੁੱਟ ਸਾਈਜ਼ ਹੈ, ਰਿਬ ਮੈਟ ਕਹਿੰਦੇ ਨੇ ਇਹਨੂੰ। ਦੇਖੋ ਕਿੰਨਾ ਬਿਹਤਰੀਨ ਮੈਟ ਹੈ।
ਹੂੰ
ਕਲਰ ਡਿਜ਼ਾਈਨ ਇਹਦੇ ਵਿੱਚ ਦੋ ਤਿੰਨ ਕਲਰ ਨੇ, ਜਿਵੇਂ ਇਹ ਕਲਰ ਦਾ ਨਾਮ ਹੈ ਗ੍ਰੇ ਬਲੈਕ, ਐਂ ਸਾਡੇ ਕੋਲ ਹੈ ਬਰਾਊਨ ਗ੍ਰੇ, ਦੋ ਤਿੰਨ ਕਲਰ ਨੇ।
ਹੂੰ
ਰੇਟ ਦੇਣ ਜਾ ਰਹੇ ਹਾਂ, ਤੁਸੀਂ ਹੈਰਾਨ ਰਹਿ ਜਾਓਗੇ ਸੁਣ ਕੇ, ਸਿਰਫ ਦਸ ਰੁਪਏ ਸਕੁਅਰ ਫੁੱਟ।
ਠੀਕ ਹੈ ਜੀ, ਦਸ ਰੁਪਏ ਸਕੁਅਰ ਫੁੱਟ
ਬਿਲਕੁਲ ਸਹੀ ਸੁਣਿਆ, ਰੇਟ ਦਸ ਰੁਪਏ ਸਕੁਅਰ ਫੁੱਟ ਹੈ। ਕੁਆਂਟੀਟੀ ਚਾਹੇ ਲਓ ਸੌ ਫੁੱਟ, ਚਾਹੇ ਲਓ ਦੋ ਸੌ, ਚਾਹੇ ਪੰਜ ਸੌ, ਚਾਹੇ ਹਜ਼ਾਰ, ਰੇਟ ਉਹੀ ਰਹੂਗਾ। ਬੈਸਟ ਰੇਟ ਦੇਾਂਗੇ, ਬੈਸਟ ਰੇਟ ਦੇਾਂਗੇ, ਬੈਸਟ ਰੇਟ ਦੇਾਂਗੇ।
ਮਾਰਕੀਟ 'ਚ ਬੈਸਟ ਰੇਟ ਦੇਾਂਗੇ।
ਉਸ ਤੋਂ ਬਾਅਦ ਇੱਕ ਮੈਟ ਆ ਅਸੀਂ ਨਵਾਂ ਲੈ ਕੇ ਆਏ ਆ, ਇਹਨੂੰ ਜੈਗਾਰਡ ਮੈਟ ਕਹਿੰਦੇ ਨੇ। ਵੀਰ ਜੀ ਰੇਟ ਦੇਣਾ ਸੁਣ ਕੇ ਹੈਰਾਨ ਰਹਿ ਜਾਓਗੇ ਤੁਸੀਂ, ਸਿਰਫ ਮਾਤਰ ਤੀਹ ਰੁਪਏ ਸਕੁਅਰ ਫੁੱਟ, ਸਿਰਫ ਤੀਹ ਰੁਪਏ ਦੀ ਥਿਕਨੈਸ ਦੇਖੋ ਵੀਰ ਜੀ, ਮੈਂ ਕਹਣਾ ਵੀ ਥਿਕਨੈਸ ਡਬਲ ਰੋਟੀ ਵਰਗਾ ਮੋਟਾ ਮੈਟ ਹੈ।
ਤੀਹ ਰੁਪਏ ਸਕੁਅਰ ਫੁੱਟ ਦੇ ਵਿੱਚ ਮਿਲਣਾ। ਠੀਕ ਹੈ ਜੀ। ਓਏ ਹੋਏ ਹੋਏ, ਹੂੰ, ਮੋਟਾ, ਠੀਕ ਹੈ।
ਰੇਟ ਤੀਹ ਰੁਪਏ, ਕੋਈ ਬਾਰਗੇਨਿੰਗ ਨਹੀਂ, ਸੱਠ ਰੁਪਏ, ਪੰਜਾਹ ਰੁਪਏ, ਨੋ,
ਮਤਲਬ ਪਹਿਲਾਂ ਹੀ ਰੇਟ ਉਹ ਰੱਖਿਆ ਹੋਇਆ ਵੀ ਬਾਰਗੇਨਿੰਗ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਬੈਸਟ ਰੇਟ ਦੇਣਾ ਜੀ।
ਹਾਂ।
ਆ ਆ ਗਿਆ ਉਮਦਾ ਕੁਆਲਿਟੀ ਦੇ ਵਿੱਚ ਮੈਟ ਹੈ, ਪਲੇਨ ਪਲੇਨ ਮੈਟ ਹੈ, ਸਾਢੇ ਛੇ ਫੁੱਟ ਦੀ ਵਿਡਥ ਹੈ, ਰੰਗ ਤਿੰਨ ਚਾਰ ਹੈਗੇ ਨੇ, ਕੁਆਲਿਟੀ ਕਿਆ ਕਹਿਣੇ, ਕਿਆ ਕਹਿਣੇ, ਕਿਆ ਕਹਿਣੇ,
ਹੂੰ ਹੂੰ ਵੀਡੀਓ 'ਚ ਦੇਖਣ 'ਚ ਹੀ ਪਤਾ ਲੱਗਦਾ ਵੀ ਕਿੱਡੀ ਸੋਹਣੀ ਕੁਆਲਿਟੀ ਆ।
ਜ਼ਬਰਦਸਤ ਕੁਆਲਿਟੀ ਹੈ, ਥਿਕਨੈਸ ਬਹੁਤ ਹੈਵੀ ਹੈ, ਮੋਟੀ ਕੁਆਲਿਟੀ ਹੈ।
ਹਾਂ,
ਰੇਟ ਕੋਈ ਸੌ ਨਹੀਂ, ਕੋਈ ਨੱਬੇ ਨਹੀਂ, ਸਿਰਫ ਪੰਜਾਹ ਰੁਪਏ ਸਕੁਅਰ ਫੁੱਟ।
ਓਕੇ,
ਗਾਹਕ ਦੀ ਜੇਬ ਨੂੰ ਦੇਖ ਕੇ ਚੱਲਣਾ, ਅਸੀਂ ਮੁਨਾਫਾ ਥੋੜਾ ਲੈਣਾ ਹੈ, ਚੀਜ਼ ਵਧੀਆ ਦੇਣੀ ਹੈ।
ਚੀਜ਼ ਵਧੀਆ।
ਸਾਡੇ ਕੋਲ ਸ਼ਨੀਲ ਵਾਲਾ ਕਾਰਪੇਟ ਕਹਿ ਸਕਦੇ ਆ, ਸ਼ਨੀਲ ਵਾਲੀ ਦਰੀ ਕਹਿ ਸਕਦੇ ਆ, ਸ਼ਨੀਲ ਵਾਲਾ ਮੈਟ ਕਹਿ ਸਕਦੇ ਆ। ਆਮ ਤੌਰ ਤੇ ਸਾਡੇ ਕੋਲ ਇਹ ਗੁਰਦੁਆਰਾ ਸਾਹਿਬ ਵਾਲੇ ਲੈ ਕੇ ਜਾਂਦੇ ਨੇ। ਸਾਈਜ਼ ਇਹਦੀ ਚੌੜਾਈ ਹੈ ਦਸ ਫੁੱਟ, ਇਹ ਫੋਲਡ ਕੀਤਾ ਹੋਇਆ ਜੀ,
ਠੀਕ ਹੈ ਜੀ। ਮਤਲਬ ਪੰਜ ਫੁੱਟ ਦਿਖ ਰਿਹਾ, ਪੰਜ ਫੁੱਟ ਮੁੜਿਆ ਹੋਇਆ।
ਫੋਲਡ ਕੀਤਾ ਹੋਇਆ ਹੈ। ਇਹ ਚ ਕਈ ਕਲਰ ਨੇ ਜੀ, ਦੇਖੋ ਸਾਰੇ ਤਰ੍ਹਾਂ ਦੇ ਕਲਰ ਪਏ ਨੇ, ਸਾਰੇ ਤਰ੍ਹਾਂ ਦੀ ਵੈਰਾਈਟੀ ਪਈ ਹੈ।
ਹੂੰ
ਰੇਟ ਦੇਣਾ ਸਿਰਫ ਪੰਦਰਾਂ ਰੁਪਏ ਸਕੁਅਰ ਫੁੱਟ।
ਓਕੇ।
ਕਾਟਨ ਦੀ ਚਾਦਰ ਹੈ, ਆਮ ਤੌਰ ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਵਿਛਾਉਣ ਲਈ ਲਈ ਜਾਂਦੇ ਨੇ, ਵੈਸੇ ਇਹਦੇ ਗੱਦਿਆਂ ਦੇ ਕਵਰ ਵੀ ਬਣਦੇ ਨੇ, ਪਰ ਜ਼ਿਆਦਾ ਲੋਕ ਨੇ ਜਿਹੜੇ ਗੁਰਦੁਆਰਾ ਸਾਹਿਬ ਲਈ ਵਿਛਾਉਣ ਲਈ ਲੈ ਕੇ ਜਾਂਦੇ ਨੇ।
ਹੂੰ
ਰੇਟ ਹੈ ਸਿਰਫ ਚਾਰ ਰੁਪਏ ਸੱਠ ਪੈਸੇ ਸਕੁਅਰ ਫੁੱਟ, ਚਾਰ ਰੁਪਏ ਸੱਠ ਪੈਸੇ ਹੈ, ਚਾਰ ਰੁਪਏ ਸੱਠ ਪੈਸੇ ਹੀ ਦੱਸਾਂਗੇ, ਐ ਨਹੀਂ ਕਹਿੰਦੇ ਜੀ ਪੰਜ ਰੁਪਏ ਸਕੁਅਰ ਫੁੱਟ, ਨੋ, ਚਾਰ ਸੱਠ ਹੈ, ਲਾਲਚ ਨਹੀਂ ਕਰਨੀ ਜੀ, ਚਾਰ ਸੱਠ 'ਚ ਸਾਡਾ ਪੇਟ ਭਰਦਾ ਐਨ ਵਧੀਆ, ਕੋਈ ਦਿੱਕਤ ਨਹੀਂ ਹੈਗੀ।
ਹੂੰ ਕੀ ਬਾਤ ਹੈ। ਕੇਅਰ। ਹੂੰ ਚਾਰ ਸੱਠ ਹੀ ਦੇਣਾ ਹੈ। ਠੀਕ ਹੈ ਜੀ।
ਆਹ ਬਾਲੇ ਦੇ ਪਿਆ ਸਾਰੇ ਰੰਗ ਪਏ ਨੇ, ਆਹ ਡਿਜ਼ਾਈਨ ਪਏ ਨੇ,
ਹੂੰ ਡਿਜ਼ਾਈਨ ਵੀ ਹੈਗੇ ਨੇ ਤੇ ਰੰਗ ਵੀ ਹੈਗੇ ਨੇ। ਹੈ ਜੀ।
ਮਾਲਕ ਦੀ ਕਿਰਪਾ ਨਾਲ ਪੂਰਾ ਮਾਲ ਪਿਆ। ਠੀਕ ਹੈ ਸਰ ਜੀ।
ਇਸ ਤੋਂ ਇਲਾਵਾ ਆਪਣੇ ਕੋਲੇ ਆ ਗਏ ਨੇ ਗਾਵੇ, ਤਿੰਨ ਸੌ ਰੁਪਏ ਦਾ ਗਾਵਾ ਹੈ, ਗੋਲ ਬੂਸਟਰ ਗਾਵਾ ਵੀ ਕਹਿੰਦੇ ਨੇ ਇਹਨੂੰ।
ਹੂੰ।
ਫੇਰ ਆ ਗਈਆਂ ਦਰੀਆਂ।
ਠੀਕ ਹੈ, ਜਿਹੜੀ ਆਪਾਂ ਆਮ ਘਰਾਂ 'ਚ ਵਿਛਾਉਂਦੇ ਆ ਜੀ।
ਹਾਂ, ਤੁਹਾਡੇ ਘਰ ਕੋਈ ਛੋਟਾ ਮੋਟਾ ਫੰਕਸ਼ਨ ਹੈ ਜਾਂ ਗੁਰਦੁਆਰਾ ਸਾਹਿਬ ਵਾਲੇ ਵੀ ਲੈ ਕੇ ਜਾਂਦੇ ਨੇ, ਠੀਕ ਹੈ ਜੀ, ਕੋਈ ਧਰਮਸ਼ਾਲਾ ਵਾਲੇ, ਕੋਈ ਮੰਦਰਾਂ ਵਾਲੇ, ਕੋਈ ਮਸਜਿਦਾਂ ਵਾਲੇ, ਠੀਕ ਹੈ ਜੀ।
ਹਾਂ।
ਦਰੀ ਸਟਾਰਟ ਹੋ ਜਾਂਦੀ ਹੈ ਡੇਢ ਸੌ ਰੁਪਏ ਤੋਂ, ਡੇਢ ਸੌ ਦੀ ਦਰੀ ਹੈ, ਢਾਈ ਸੌ ਦੀ ਦਰੀ ਹੈ, ਸਾਢੇ ਤਿੰਨ ਸੌ ਦੀ ਦਰੀ ਹੈ, ਪੰਜ ਸੌ ਦੀ ਦਰੀ ਹੈ, ਸੱਤ ਸੌ ਦੀ ਦਰੀ ਹੈ। ਇੱਕ ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ ਦਰੀਆਂ ਲੈ ਕੇ ਆਏ ਅਸੀਂ, ਉਹਦਾ ਰੇਟ ਹੈ ਮਾਤਰ ਸੱਤ ਰੁਪਏ ਸਕੁਅਰ ਫੁੱਟ।
ਹੂੰ।
ਮੈਂ ਤੁਹਾਨੂੰ ਨਜ਼ਰ ਕਰਾਉਣਾ ਚਾਹਾਂਗਾ, ਆਹ ਦੇਖੋ ਜੀ, ਇਹ ਹੈ ਜੀ ਸੱਤ ਰੁਪਏ ਸਕੁਅਰ ਫੁੱਟ।
ਸੱਤ। ਆ ਜਾਓ ਜੀ, ਦੇਖਦੇ ਹਾਂ ਆਪਾਂ ਦਰੀਆਂ ਦੀ। ਤੇ ਚੀਜ਼ ਦਾ ਵੀ ਪਤਾ ਲੱਗਦਾ ਦੇਖ ਕੇ ਵੀ ਹੈਗੀ ਆ ਦਰੀ।
ਬਹੁਤ ਬਿਹਤਰੀਨ ਚੀਜ਼ ਹੈ ਵੀਰ ਜੀ, ਬਹੁਤ ਸਾਫ ਸੁਥਰੀ ਬਣੀ ਹੋਈ ਦਰੀ ਹੈ, ਸੱਤ ਰੁਪਏ ਸਕੁਅਰ ਫੁੱਟ ਹੈ। ਸਾਈਜ਼ ਇਹਦੇ ਚ ਇੰਨੇ ਨੇ, ਤੁਸੀਂ ਇਹਦੇ ਚ ਰਿਕਾਰਡ ਨਹੀਂ ਕਰ ਪਾਓਗੇ। ਮੈਂ ਸਾਈਜ਼ ਬੋਲਣੇ ਸ਼ੁਰੂ ਕਰਦਾ, ਅੱਠ ਬਾਈ ਦਸ, ਦਸ ਬਾਈ ਦਸ, ਦਸ ਬਾਈ ਬਾਰਾਂ, ਬਾਰਾਂ ਬਾਈ ਬਾਰਾਂ, ਬਾਰਾਂ ਬਾਈ ਪੰਦਰਾਂ, ਪੰਦਰਾਂ ਬਾਈ ਪੰਦਰਾਂ, ਪੰਦਰਾਂ ਬਾਈ ਅਠਾਰਾਂ, ਸਾਰੇ ਸਾਈਜ਼ ਰੱਬ ਦੀ ਕਿਰਪਾ ਨਾਲ ਅਵੇਲੇਬਲ ਪਏ ਨੇ।
ਹਾਂ, ਮਤਲਬ ਸਾਈਜ਼ ਬੋਲਦੇ ਬੋਲਦੇ ਸਾਹ ਚੜ ਗਿਆ ਤੁਹਾਨੂੰ, ਇੰਨੇ ਸਾਈਜ਼ ਨੇ।
ਹਾਂ ਬਿਲਕੁਲ, ਹਾਂ ਜੀ ਹਾਂ। ਇਹ ਰੈਬਿਟ ਫਰ ਮੈਟ ਹੈ ਜੀ, ਇਹ ਰੈਬਿਟ ਫਰ ਮੈਟ ਹੈ ਜੀ। ਇਹ ਪਹਿਲਾਂ ਕੀ ਹੁੰਦਾ ਸੀਗਾ, ਕਸਟਮਰ ਸਾਡੇ ਕੋਲੋਂ ਡਿਮਾਂਡ ਕਰਦਾ ਸੀ ਜੀ ਮੈਨੂੰ ਚਾਹੀਦਾ ਦੋ ਬਾਈ ਦਸ, ਜਾਂ ਕਹਿੰਦਾ ਸੀ ਦੋ ਬਾਈ ਪੰਦਰਾਂ, ਠੀਕ ਹੈ ਸਰ।
ਹੂੰ। ਹੂੰ। ਹੂੰ।
ਸਾਡੇ ਕੋਲ ਸਾਈਜ਼ ਹੁੰਦਾ ਸੀ ਦੋ ਬਾਈ ਚਾਰ ਦਾ ਓਨਲੀ, ਠੀਕ ਹੈ ਜੀ।
ਠੀਕ ਹੈ।
ਗਾਹਕ ਕਹਿੰਦਾ ਜੀ ਸਾਨੂੰ ਉਹੋ ਜਿਹਾ ਲਿਆ ਕੇ ਦਿਓ ਵੀ ਅਸੀਂ ਆਪਣੀ ਮਰਜ਼ੀ ਨਾਲ ਕਟਾ ਸਕੀਏ। ਅਸੀਂ ਇਹ ਚ ਰੋਲ ਮੰਗਾ ਲਿਆ ਜੀ, ਜਿੰਨਾ ਲੋੜ ਹੈ ਲੈ ਲਓ।
ਓਕੇ, ਪੂਰੇ ਦਾ ਪੂਰਾ ਰੋਲ।
ਆਹ ਥਾਨ ਪਿਆ ਜੀ, ਆਹ
ਮਤਲਬ ਦੋ ਬਾਏ ਉਦੋਂ ਬਾਅਦ ਸਾਈਜ਼ ਜਿੰਨਾ ਮਰਜ਼ੀ ਹੋ ਜਾਵੇ।
ਚਾਲੀ ਫੁੱਟ ਲੰਬਾ ਥਾਨ ਹੈ, ਤੁਸੀਂ ਜਿੰਨਾ ਕਟਾਣਾ ਕਟਾ ਲਓ।
ਠੀਕ ਹੈ।
ਇਹ ਚ ਤਿੰਨ ਚਾਰ ਰੰਗ ਨੇ। ਰੇਟ ਹੈ ਪਚਾਸੀ ਰੁਪਏ ਸਕੁਅਰ ਫੁੱਟ।
ਸਕੁਅਰ ਫੁੱਟ ਦੇ ਹਿਸਾਬ।
ਰੇਟ ਅਸੀਂ ਤਾਂ ਦੱਸਦੇ ਹਾਂ, ਕਈ ਵਾਰੀ ਬੰਦਾ ਕਹਿੰਦਾ ਵੀਰ ਜੀ ਗਿਆਨੀ ਜੀ ਤੁਸੀਂ ਵੀਡੀਓ ਦੇ ਵਿੱਚ ਕੁਝ ਹੋਰ ਕਹਿ ਦਿੰਦੇ ਹੋ ਤੇ ਸੱਚਾਈ 'ਚ ਹੋਰ ਕਹਿ ਦਿੰਦੇ ਹੋ।
ਹੂੰ।
ਸਾਡੀ ਵੀਡੀਓ ਚਲਾ ਕੇ ਦੇਖ ਲਓ, ਜੋ ਗੱਲ ਅਸੀਂ ਕਹਾਂਗੇ ਰੱਬ ਦੀ ਕਿਰਪਾ ਨਾਲ ਉਹੀ ਪੂਰੀ ਕਰਾਂਗੇ।
ਹੂੰ। ਉਹ ਗੱਲ ਤਾਂ ਪੱਕੀ ਹੈ ਜੀ।
ਆਹ ਰੰਗ ਵੀ ਇਹਦੇ 'ਚ ਹੈ। ਇੱਕ ਆਹ ਆਪਣੇ ਕੋਲੇ ਗੁਰਦੁਆਰਾ ਸਾਹਿਬ ਦੇ ਵਿੱਚ ਵਿਛਾਣ ਲਈ ਰਨਰ,
ਓਕੇ।
ਇਹ ਬੀਸੀਆਰ ਮਟੀਰੀਅਲ ਕਹਿੰਦੇ ਨੇ ਇਹਨੂੰ, ਪ੍ਰਿੰਟਡ ਕਾਰਪੇਟ ਵੀ ਕਹਿੰਦੇ ਨੇ। ਚਾਲੀ ਰੁਪਏ ਸਕੁਅਰ ਫੁੱਟ। ਇਹਦੇ 'ਚ ਸਾਈਜ਼ ਦੋ ਫੁੱਟਾ ਵੀ ਹੈ, ਤਿੰਨ ਫੁੱਟਾ ਵੀ ਹੈ, ਠੀਕ ਹੈ ਸਰ, ਚਾਰ ਫੁੱਟਾ ਵੀ ਹੈ, ਪੰਜ ਫੁੱਟਾ ਵੀ ਹੈ, ਛੇ ਫੁੱਟਾ ਵੀ ਹੈ, ਅੱਠ ਫੁੱਟਾ, ਦਸ ਫੁੱਟਾ, ਬਾਰਾਂ ਫੁੱਟਾ, ਸਾਰੇ ਸਾਈਜ਼ ਨੇ।
ਹੂੰ। ਠੀਕ ਹੈ ਜੀ। ਸਾਰੇ ਸਾਈਜ਼ ਨੇ, ਠੀਕ ਹੈ ਜੀ।
ਆਮ ਤੌਰ ਤੇ ਛੇ ਫੁੱਟਾ ਸਾਈਜ਼ ਜ਼ਿਆਦਾ ਵਿਕਦਾ ਹੈ, ਠੀਕ ਹੈ ਜੀ, ਉਹ ਕਿਉਂਕਿ ਚੱਕਣਾ ਰੱਖਣਾ ਆਸਾਨ ਰਹਿੰਦਾ ਹੈ, ਜਾਂ ਇਹ ਰਨਰ ਵਿਕਦਾ ਹੈ, ਠੀਕ ਹੈ ਸਰ।
ਸੌਖਾ ਰਹਿੰਦਾ।
ਇੱਕ ਆਪਾਂ ਨਵੀਂ ਆਈਟਮ ਲੈ ਕੇ ਆਏ ਆ, ਚਟਾਈ ਲੰਗਰ ਹਾਟ ਵਾਲੀ।
ਹੂੰ।
ਇਹਦੇ ਲੰਗਰ ਵਿਛਾ, ਮਤਲਬ ਵਿਛਾ ਕੇ ਲੰਗਰ ਛਕਾਇਆ ਜਾਂਦਾ ਸੰਗਤਾਂ ਨੂੰ, ਠੀਕ ਹੈ ਸਰ ਜੀ।
ਲੰਗਰ ਛਕਾਇਆ ਜਾਂਦਾ, ਠੀਕ ਹੈ ਜੀ। ਮਤਲਬ ਇਕੱਠੀ ਕਰਨੀ ਵੀ ਸੌਖੀ ਆ, ਖੋਲਣੀ ਵੀ ਸੌਖੀ ਆ, ਧੋਣੀ ਆਸਾਨ ਹੈ।
ਧੋਣੀ ਆਸਾਨ ਹੈ ਜੀ, ਬਹੁਤ ਵਧੀਆ, ਸੁੱਕ ਜਾਂਦੀ ਹੈ ਜਲਦੀ, ਕੋਈ ਦਾਗ ਨਹੀਂ ਲੱਗਦਾ, ਸਬਜ਼ੀ ਢਿੱਲੀ ਗਿੱਲਾ ਮਾਰੋ ਕਪੜਾ ਸਾਫ਼ ਹੈ, ਠੀਕ ਹੈ ਸਰ ਜੀ।
ਹਾਂ, ਠੀਕ ਹੋ ਜਾਂਦਾ, ਠੀਕ।
ਸੌ ਫੁੱਟ ਦਾ ਰੋਲ ਹੈ, ਕੋਈ ਪੰਜ ਹਜ਼ਾਰ ਦਾ ਨਹੀਂ, ਕੋਈ ਚਾਰ ਹਜ਼ਾਰ ਨਹੀਂ, ਸਿਰਫ ਪੱਚੀ ਸੌ ਦਾ ਰੋਲ ਹੈ ਸੌ ਫੁੱਟ ਦਾ।
ਸੌ ਫੁੱਟ ਦਾ ਪੂਰਾ
ਸੌ ਫੁੱਟ ਰੋਲ ਲੰਬਾ ਪੱਚੀ ਸੌ ਰੁਪਏ ਦਾ।
ਪੱਚੀ ਸੌ ਰੁਪਏ।
ਠੀਕ, ਦੇਖੋ ਕਾਲੀਨ ਹੈ, ਛੇ ਫੁੱਟ ਪਣੇ ਦੇ ਵਿੱਚ ਲੈ ਕੇ ਆਏ ਆ ਜੀ। ਰੇਟ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ, ਦੁਬਾਰਾ ਫੇਰ ਦੱਸ ਰਿਹਾ, ਚਾਲੀ ਰੁਪਏ ਸਕੁਅਰ ਫੁੱਟ।
ਠੀਕ ਹੈ।
ਬਹੁਤ ਵਧੀਆ ਪੈਟਰਨ ਹੈ, ਇਹਦੇ ਵਿੱਚ ਤਿੰਨ ਚਾਰ ਕਲਰ ਨੇ, ਬਹੁਤ ਸੋਹਣਾ ਮਾਲ ਹੈ, ਬਿਹਤਰੀਨ ਮਾਲ ਹੈ ਔਰ ਲੌਂਗ ਲਾਈਫ ਚੱਲਣ ਵਾਲਾ ਹੈ, ਜਿਵੇਂ ਮਰਜ਼ੀ ਇਹਨੂੰ ਧੋਵੋ, ਕੋਈ ਦਿੱਕਤ ਨਹੀਂ ਹੈ, ਠੀਕ ਹੈ ਸਰ।
ਹੂੰ, ਕੋਈ ਦਿੱਕਤ ਨਹੀਂ ਹੈਗੀ।
ਉਸ ਤੋਂ ਬਾਅਦ ਆ ਟਰਾਂਸਪੇਰੈਂਟ ਕਰਟਨ ਹੈ, ਠੀਕ ਹੈ ਸਰ ਜੀ। ਇਹ ਤਾਂ ਤੁਸੀਂ ਆਪਣੀ ਲੋੜ ਮੁਤਾਬਕ ਕਟਾ ਸਕਦੇ ਹੋ, ਸੱਤਰ ਰੁਪਏ।
ਅੱਛਾ, ਜਿਹੜੇ ਆਪਾਂ ਨੇ ਥੱਲੇ ਦੇਖੇ ਸੀਗੇ।
ਬਿਲਕੁਲ, ਜੇ ਗਾਹਕ ਕਹਿੰਦਾ ਜੀ ਅਸੀਂ ਕਟਿੰਗ ਕਰਾਣਾ, ਪਰਦਾ ਨਹੀਂ ਲੈਣਾ, ਤਾਂ ਉਹ ਵੀ ਉਪਲਬਧ ਹੈ, ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਆਹ ਜੀਨ ਹੈ, ਇਹਦੇ ਬੈਗ ਬਣਾਓ, ਜੋ ਮਰਜ਼ੀ ਕਰੋ, ਇੱਕ ਜੀਨ ਦਾ ਕੱਪੜਾ ਇੱਕ ਸੌ ਸੱਠ ਰੁਪਏ ਮੀਟਰ, ਠੀਕ ਹੈ।
ਹੂੰ। ਅੱਛਾ, ਜੀਨ ਦਾ ਕੱਪੜਾ ਜਿਹੜਾ ਆਪਾਂ ਜੀਨ ਵਗੈਰਾ। ਠੀਕ।
ਦੇਖੋ, ਆਹ ਪੀਵੀਸੀ ਮੈਟ ਹੈ, ਸਿਰਫ ਦਸ ਰੁਪਏ ਸਕੁਅਰ ਫੁੱਟ, ਠੀਕ ਹੈ ਜੀ।
ਹਾਂ, ਕੀ ਬਾਤ।
ਆਹ ਮੈਟ ਜਿਹੜਾ ਪਹਿਲਾਂ ਵੀ ਤੁਹਾਨੂੰ ਆਪਾਂ ਦਿਖਾ ਕੇ ਆਏ ਉਧਰ, ਠੀਕ ਹੈ ਸਰ ਜੀ, ਦਸ ਰੁਪਏ ਸਕੁਅਰ ਫੁੱਟ।
ਹੂੰ, ਆਪਾਂ ਨੇ ਬਲੈਕ 'ਚ ਦੇਖਿਆ ਸੀ, ਗ੍ਰੇ ਬਲੈਕ 'ਚ, ਤੇ ਬਰਾਊਨ 'ਚ ਤੁਸੀਂ ਦੱਸਿਆ ਸੀਗਾ।
ਇਹ ਬਰਾਊਨ ਰੰਗ ਹੈ, ਇਹ ਉਹਦੇ ਚ ਕਲਰ ਹੋਰ ਆ ਗਿਆ ਜੀ, ਜਿਹੜਾ ਚਾਲੀ ਰੁਪਏ ਸਕੁਅਰ ਫੁੱਟ ਵਾਲਾ ਮਾਲ ਹੈ, ਛੇ ਫੁੱਟ ਦੀ ਚੌੜਾਈ ਹੈ ਜੀ।
ਠੀਕ ਹੈ, ਠੀਕ ਹੈ ਜੀ।
ਇਹ ਜਾਲੀ ਵਾਲਾ ਮੈਟ ਹੈ ਸਰ ਜੀ, ਇਹ ਜਿਵੇਂ ਪਾਣੀ ਵਾਲੀ ਜਗ੍ਹਾ ਤੇ ਵਿਛਾਇਆ ਜਾਂਦਾ ਗੁਰਦੁਆਰਾ ਸਾਹਿਬ 'ਚ, ਮਸਜਿਦ 'ਚ, ਮੰਦਰਾਂ 'ਚ, ਇਹ ਪੰਤਾਲੀ ਰੁਪਏ ਸਕੁਅਰ ਫੁੱਟ ਹੈ, ਠੀਕ ਹੈ ਸਰ ਜੀ।
ਹੂੰ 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 ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਜੀ ਚਟਾਈਆਂ।
ਓਕੇ, ਚਟਾਈਆਂ
ਆਹ ਪਈਆਂ ਨੇ ਚਟਾਈਆਂ,
ਜਿਵੇਂ ਆਪਣੇ ਘਰਾਂ 'ਚ ਬਹੁਤ ਚੱਲਦੀਆਂ ਨੇ, ਗਰਮੀਆਂ 'ਚ ਖਾਸ ਕਰਕੇ ਲੋਕ ਇਹਨੂੰ ਯੂਜ਼ ਕਰਦੇ ਨੇ।
ਹਾਂ ਇਹਦੇ 'ਚ ਸਾਰੀ ਵੈਰਾਈਟੀ ਹੈ ਸਾਡੇ ਕੋਲੇ।
ਹੂੰ
ਆਹ ਵੈਰਾਈਟੀ ਹੈ ਜਿਹੜੀ ਸਾਢੇ ਤਿੰਨ ਸੌ ਰੁਪਏ ਦਾ ਪੀਸ ਹੈ, ਸਾਈਜ਼ ਹੈ ਚਾਰ ਬਾਈ ਛੇ। ਇਹ ਪ੍ਰੀਮੀਅਮ ਮਾਲ ਹੈ, ਬਹੁਤ ਵਧੀਆ ਮਾਲ ਹੈ, ਬਹੁਤ ਟੌਪ ਦੀ ਕੁਆਲਿਟੀ ਹੈ, ਇਹਦਾ ਮਟੀਰੀਅਲ ਬਹੁਤ ਵਧੀਆ, ਫਰੈਸ਼ ਵਰਜਨ ਦੇ ਵਿੱਚ ਬਣਿਆ ਹੋਇਆ।
ਹੂੰ ਠੀਕ ਹੈ ਜੀ।
ਰੇਟ ਸ਼ੁਰੂ ਹੋ ਜਾਂਦਾ ਡੇਢ ਸੌ ਰੁਪਏ ਤੋਂ, ਇਹ ਪ੍ਰੀਮੀਅਮ ਮਾਲ ਹੈ ਸਾਢੇ ਤਿੰਨ ਸੌ ਦਾ ਪੀਸ, ਠੀਕ ਹੈ ਸਰ ਜੀ।
ਓਕੇ, ਸਾਢੇ ਤਿੰਨ ਸੌ ਦਾ। ਠੀਕ ਹੈ ਜੀ।
ਆਹ ਸ਼ੀਟਾਂ ਪਈਆਂ ਨੇ, ਗੁਰਦੁਆਰਾ ਸਾਹਿਬ 'ਚ ਵਿਛਾਣ ਲਈ ਵੀ ਲੈ ਕੇ ਜਾਂਦੇ ਨੇ, ਪਰ ਅੱਜ ਕੱਲ੍ਹ ਇਹ ਬਹੁਤ ਵਿਕ ਰਹੀਆਂ ਨੇ। ਵਜ੍ਹਾ ਇਹਦੀ ਇਹ ਹੈ, ਜਿਵੇਂ ਏਸੀ ਘਰ ਦੇ ਵਿੱਚ ਕਮਰੇ 'ਚ ਇੱਕ ਲੱਗਿਆ ਹੁੰਦਾ, ਬੰਦਾ ਕਹਿੰਦਾ ਯਾਰ ਆਪਾਂ ਨੇ ਸਾਰੇ ਏਸੀ ਨਹੀਂ ਚਲਾਣੇ, ਬਿਜਲੀ ਦਾ ਬਿੱਲ ਘੁੰਮ ਜਾਂਦਾ।
ਹੂੰ
ਇਹ ਗੱਦੇ ਨੇ, ਟੈਂਪਰੇਰੀ ਗੱਦੇ ਨੇ, ਸਾਢੇ ਤਿੰਨ ਸੌ ਦਾ ਗੱਦਾ, ਦੋ ਇੰਚ ਮੋਟਾ ਹੈ, ਇਹ ਤੇ ਕਵਰ ਚੜਾਓ, ਸੌ ਰੁਪਏ ਦਾ ਕਵਰ, ਸਾਢੇ ਚਾਰ ਸੌ 'ਚ ਗੱਦਾ ਤਿਆਰ।
ਹੂੰ ਗੱਦੇ ਨੇ। ਹੂੰ ਠੀਕ ਹੈ ਜੀ। ਠੀਕ ਹੈ, ਤਿਆਰ ਹੋ ਜਾਂਦਾ, ਥੱਲੇ ਵਿਛਾਓ ਜਿਵੇਂ ਮਰਜ਼ੀ, ਆਨੰਦ ਲਓ ਏਸੀ ਦਾ।
ਬਿਲਕੁਲ। ਆਹ ਵਰਟੀਕਲ ਗਾਰਡਨ ਹੈ, ਠੀਕ ਹੈ ਜੀ।
ਹਾਂ ਹਾਂ,
ਕਿਰਪਾ ਕਰਕੇ ਮਾੜਾ ਜਿਹਾ ਮੂਵ ਹੋ ਕੇ ਕੈਮਰਾ ਉਹ ਪਿੱਛੇ ਮਾਰ ਦਿਓ ਜੀ।
ਇੱਧਰ ਮਾਰੋ ਜੀ ਨਿਗਾਹ, ਆਹ ਪਿਆ, ਆਹ ਸਾਰੀ ਵੈਰਾਈਟੀ ਪਈ ਆ।
ਆਹ ਵੈਰਾਈਟੀ ਪਈ ਹੈ ਜੀ ਇਹਦੀ ਪੂਰੀ। ਇਹ ਵਰਟੀਕਲ ਗਾਰਡਨ ਹੈ ਜੀ, ਨੀਚੇ ਦੀਵਾਰ ਤੇ ਘਾਹ ਲਾ ਕੇ ਉਹਦੇ ਉੱਪਰ ਇਹਦੇ ਪੀਸ ਲੱਗ ਜਾਂਦੇ ਨੇ,
ਹੂੰ ਠੀਕ ਹੈ ਜੀ, ਮਤਲਬ ਡੈਕੋਰੇਸ਼ਨ ਵਾਸਤੇ ਬਹੁਤ ਸੋਹਣੀ ਲੱਗਦੀ ਹੈ ਆਈਟਮ।
ਡੈਕੋਰੇਸ਼ਨ ਲਈ ਬਹੁਤ ਵਧੀਆ ਵਰਟੀਕਲ ਗਾਰਡਨ ਹੈ। ਢਾਈ ਸੌ ਦਾ ਪੀਸ ਹੈ, ਤਿੰਨ ਸੌ ਦਾ ਪੀਸ ਹੈ, ਸਾਢੇ ਤਿੰਨ ਸੌ ਦਾ ਪੀਸ ਹੈ, ਪਰ ਪੀਸ ਹੈ।
ਹਾਂ,
ਇੱਕ ਆਹ ਬਹੁਤ ਵਧੀਆ ਚੀਜ਼ ਆਈ ਹੈ ਸਾਡੇ ਕੋਲ, ਦਰੀ। ਇਹ ਰਨਰ ਦੇ ਵਿੱਚ ਦਰੀ ਆਈ ਹੈ ਜੀ, ਇਹਦੀ ਚੌੜਾਈ ਹੈ ਜਿਹੜੀ ਛੇ ਫੁੱਟ ਹੈ। ਇਹ ਐਕਸਪੋਰਟ ਕੁਆਲਿਟੀ ਦਾ ਮਾਲ ਹੈ, ਮੋਟਾ ਬਹੁਤ ਹੈ ਇਹ।
ਅੱਛਾ ਜੀ,
ਇਹ ਦੇਣਾ ਆਪਾਂ ਸਿਰਫ ਬਾਰਾਂ ਰੁਪਏ ਸਕੁਅਰ ਫੁੱਟ। ਮਾਲ ਇਹ ਪੱਚੀ ਤੀਹ ਰੁਪਏ ਸਕੁਅਰ ਫੁੱਟ ਵਾਲਾ ਹੈ, ਇਹਦੀ ਥਿਕਨੈਸ ਬਹੁਤ ਹੈ, ਮੋਟਾਈ ਬਹੁਤ ਹੈ।
ਅੱਛਾ ਜੀ, ਥਿਕਨੈਸ ਬਹੁਤ ਹੈ। ਹਾਂਜੀ, ਮਤਲਬ ਇਹ ਜਿਹਨੇ ਸਾਈਜ਼ ਜਿਹਨੂੰ ਛੇ ਫੁੱਟ ਬਾਏ ਜਿੰਨਾ ਮਰਜ਼ੀ ਚਾਹੀਦਾ।
ਰੇਟ ਤਿਰਾਸੀ ਫੁੱਟ ਲੰਬਾ ਰੋਲ ਹੈ ਜੀ ਇਹ ਰੋਲ ਤਿਰਾਸੀ ਫੁੱਟ ਦਾ।
ਠੀਕ ਹੈ,
ਤੁਸੀਂ ਲਓ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੰਜਾਹ, ਜਿੰਨਾ ਕਟਾਣਾ ਕਟਾ ਲਓ, ਬਾਰਾਂ ਰੁਪਏ ਸਕੁਅਰ ਫੁੱਟ ਦੇਣਾ, ਛੇ ਫੁੱਟ ਚੌੜਾਈ ਰਹੂਗੀ।
ਜਿੰਨਾ ਮਰਜ਼ੀ ਕਟਵਾ ਲਓ। ਠੀਕ ਹੈ ਜੀ, ਠੀਕ ਹੈ।
ਸ਼ੀਟਾਂ ਪਤਲੀਆਂ ਵੀ ਹੈਗੀਆਂ ਨੇ, ਜਿਵੇਂ ਉਹ ਸਾਢੇ ਤਿੰਨ ਸੌ ਦੀ ਸੀ, ਇਹ ਦੋ ਸੌ ਵੀਹ ਦੀ ਸ਼ੀਟ ਹੈ।
ਦੋ ਸੌ ਵੀਹ ਦੀ
ਆਹ ਗੁਰਦੁਆਰਾ ਸਾਹਿਬ ਲੰਗਰ ਹਾਲ ਵਾਲੇ ਮੈਟ ਨੇ ਜੀ,
ਉਹੀ ਕੁਆਲਿਟੀ ਚ ਲੰਗਰ ਹਾਲ ਵਾਲੇ ਮੈਟ ਆ ਗਏ।
ਸਿਰਫ ਦਸ ਰੁਪਏ ਸਕੁਅਰ ਫੁੱਟ।
ਠੀਕ ਹੈ ਜੀ,
ਰੱਬ ਦੀ ਕਿਰਪਾ ਨਾਲ ਤੁਸੀਂ ਇੱਕ ਵਾਰੀ ਸਾਡੇ ਕੋਲ ਆਓਗੇ ਨਾ, ਤੁਸੀਂ ਕਹੋਗੇ ਵੀ ਹਾਂ ਯਾਰ ਇੱਕ ਛੱਤ ਹੇਠਾਂ ਸਾਰਾ ਸਮਾਨ ਮਿਲ ਰਿਹਾ, ਵੀ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈਗੀ।
ਸਾਰਾ ਸਮਾਨ ਮਿਲਦਾ।
ਪੇਪਰ ਦਾ ਅਸੀਂ ਸਟਾਕ ਕਲੀਅਰ ਕਰ ਰਹੇ ਹਾਂ। ਵਾਲਪੇਪਰ ਸਾਡੇ ਕੋਲ ਇੱਕ ਗੋਡਾਊਨ ਹੋਰ ਹੈ, ਬਹੁਤ ਭਰਿਆ ਪਿਆ ਗੋਡਾਊਨ।
ਹੂੰ
ਸਟਾਕ ਅਸੀਂ ਕਲੀਅਰ ਕਰਨਾ ਹੈ, ਕੋਈ ਢਾਈ ਸੌ ਦਾ, ਕੋਈ ਡੇਢ ਸੌ ਦਾ, ਕੋਈ ਦੋ ਸੌ ਦਾ, ਕੋਈ ਤਿੰਨ ਸੌ ਦਾ ਰੋਲ ਖਤਮ ਕਰ ਦੇਣਾ ਮਾਲ ਸਾਰਾ।
ਰੋਲ ਖਤਮ ਕਰ ਰਿਹਾ, ਮਤਲਬ ਮੇਲਾ ਲੁੱਟਣ ਵਾਲਾ ਹਿਸਾਬ ਹੈ।
ਮਾਲ ਬਹੁਤ ਪਿਆ ਆਪਣੇ ਕੋਲੇ,
ਜਿਹਨੇ ਘਰਾਂ 'ਚ ਲਾਉਣੇ ਨੇ ਬਾਈ, ਤੁਸੀਂ ਰੰਗ ਕਰਾਉਣ ਬਾਰੇ ਸੋਚ ਰਹੇ ਹੋ ਤਾਂ ਇਹਨਾਂ ਕੋਲੇ ਆ ਕੇ ਰੋਲ ਲੈ ਜਾਓ, ਵਾਲਪੇਪਰ ਲੈ ਜਾਓ, ਲਾ ਲਓ, ਬਹੁਤ ਫਾਇਦਾ ਹੈਗਾ।
ਬਿਲਕੁਲ ਫਾਇਦਾ ਕਰਾਂਗੇ ਆਪਾਂ, ਤੁਹਾਡਾ ਫਾਇਦਾ ਕਰਾਂਗੇ ਜੀ। ਤੁਸੀਂ ਆਓ ਇੱਕ ਵਾਰੀ ਸਾਨੂੰ ਦਰਸ਼ਨ ਦਿਓ।
ਠੀਕ ਹੈ, ਠੀਕ ਹੈ ਜੀ।
ਤੇ ਆਣਾ ਤੁਸੀਂ ਕਿੱਥੇ ਹੈ? ਸ਼ਹਿਰ Malerkotla, ਲੋਹਾ ਬਾਜ਼ਾਰ ਹੈ। ਲੋਹਾ ਬਾਜ਼ਾਰ ਦੇ ਵਿੱਚ ਆ ਕੇ ਤੁਸੀਂ ਕਿਸੇ ਨੂੰ ਵੀ ਪੁੱਛ ਲੈਣਾ, ਭਾਈ ਗਿਆਨੀ ਮੈਟਾਂ ਵਾਲੀ ਦੁਕਾਨ ਕਿਹੜੀ ਹੈ, ਰੱਬ ਦੀ ਕਿਰਪਾ, ਬੰਦਾ ਤੁਹਾਡਾ ਹੱਥ ਫੜ ਕੇ ਕਹੂ ਆਓ ਜੀ ਛੱਡ ਕੇ ਆਵਾਂ।
ਹੂੰ
ਉਸ ਮਾਲਕ ਦੀ ਮਿਹਰ ਨਾਲ ਆਪਣੀ ਸਾਰਿਆਂ ਨਾਲ ਬਣੀ ਹੋਈ ਹੈ।
ਤੇ ਗਿਆਨੀ ਜੀ ਦੀ ਜਿਹੜੀ ਇਹ ਗੱਲ ਆ ਸਾਨੂੰ ਬੜੀ ਵਧੀਆ ਲੱਗਦੀ ਆ। ਅਕਸਰ ਇਹ ਸਾਡੇ ਨਾਲ ਵੀ ਗੱਲਾਂ ਕਰਦੇ ਨੇ, ਕਹਿੰਦੇ ਕੋਈ ਬੰਦਾ ਇਕੱਲਾ ਵੱਡਾ ਨਹੀਂ ਹੁੰਦਾ, ਸਾਰਿਆਂ ਨਾਲ ਮਿਲ ਕੇ ਹੀ ਬੰਦਾ ਜਿਹੜਾ ਹੈਗਾ ਵੱਡਾ ਹੁੰਦਾ। ਤੇ ਤੁਸੀਂ ਐਵੇਂ ਇਹਨਾਂ ਦਾ ਸਾਥ ਦਿੰਦੇ ਰਹੋ, ਇਹਨਾਂ ਕੋਲੇ ਆਉਂਦੇ ਰਹੋ, ਕਿਉਂਕਿ ਅਸੀਂ ਜਿੰਨਿਆਂ ਨੂੰ ਵੀ ਇਹਨਾਂ ਕੋਲੇ ਭੇਜਿਆ ਅਗਲਾ ਹੈਰਾਨ ਹੋਇਆ ਵੀ ਮਾਰਕੀਟ 'ਚ ਜਿਹੜੀ ਚੀਜ਼ ਯਾਰ ਹਜ਼ਾਰ ਦੀ ਮਿਲਦੀ ਸੀ, ਉਹਨਾਂ ਕੋਲੇ ਵਧੀਆ ਕੁਆਲਿਟੀ ਵਾਲੀ ਸਾਨੂੰ ਪੰਜ ਸੌ ਦੀ ਮਿਲ ਗਈ। ਹੁਣ ਅਗਰ ਤੁਸੀਂ ਵੀ ਇਹ ਫਾਇਦਾ ਕਰਾਉਣਾ ਤਾਂ ਜ਼ਰੂਰ ਇਹਨਾਂ ਕੋਲੇ ਪਹੁੰਚੋ, ਕਾਲ ਕਰਕੇ ਆਓ ਤਾਂ ਕਿ ਤੁਹਾਨੂੰ ਅਟੈਂਡ ਅੱਛੇ ਤਰੀਕੇ ਨਾਲ ਕੀਤਾ ਜਾ ਸਕੇ। ਬਾਕੀ ਮਿਲਦੇ ਰਹਾਂਗੇ ਇਹਨਾਂ ਦੀ ਵੀਡੀਓ ਦੇ ਨਾਲ ਅੱਗੇ ਵੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।